ਕਿਸਾਨ ਵੀਰੋ ਤੇ ਭੈਣੋ, ਜੈ ਹਿੰਦ। ਲੈ ਕੇ ਹਾਜ਼ਰ ਹਾਂ ਤੁਹਾਡਾ ਆਪਣਾ ਪ੍ਰੋਗਰਾਮ Mera Pind Mere Khet। ਜਿਵੇਂ ਤੁਸੀਂ ਜਾਣਦੇ ਹੀ ਹੋ ਕਿ ਅਸੀਂ ਵੱਖ-ਵੱਖ ਦਿਨਾਂ 'ਚ ਵੱਖ-ਵੱਖ ਵਿਸ਼ਿਆਂ ਤੇ ਵੱਖ-ਵੱਖ ਮਾਹਰਾਂ ਨਾਲ ਗੱਲਬਾਤ ਕਰਦੇ ਹੀ ਰਹਿੰਦੇ ਹਾਂ। ਅੱਜ ਵੀ ਅਸੀਂ ਇਸੇ ਤਰ੍ਹਾਂ ਇੱਕ ਓਹੋ ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ, ਡਾਕਟਰ ਸਾਹਿਬ ਜੈ ਹਿੰਦ ਜੀ।
ਜੀ। ਜੈ ਹਿੰਦ ਜੀ, ਜੈ ਹਿੰਦ ਜੀ, ਜੈ ਹਿੰਦ
ਕਿਆ
ਜੈ ਹਿੰਦ ਜੀ,
ਜੀ।
ਬਾਤ ਹੈ ਡਾਕਟਰ ਸਾਹਿਬ, ਜੈ ਹਿੰਦ ਜੀ।
ਜੈ ਹਿੰਦ ਜੀ, ਜੈ ਹਿੰਦ।
ਬੈਠੋ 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 ਬੈਠੋ। ਵਾਹ ਜੀ ਵਾਹ, ਵਾਹ ਜੀ ਵਾਹ, ਕੀ ਹਾਲ ਚਾਲ ਆ?
ਬਹੁਤ ਵਧੀਆ ਜਨਾਬ, ਬਹੁਤ ਵਧੀਆ,
ਚਲ ਵਧੀਆ ਹੀ ਚਾਹੀਦਾ, ਹਾਲ ਚਾਲ ਵਧੀਆ ਹੋਣਾ ਚੰਗੀ ਗੱਲ ਆ।
ਚੰਗੀ ਗੱਲ ਹੈ। ਹਾਂਜੀ
ਠੀਕ ਆ, ਡਾਕਟਰ ਸਾਹਿਬ ਆਏ ਆ
ਬਿਲਕੁਲ ਜੀ, ਤੁਸੀਂ ਹੁਕਮ ਕੀਤਾ ਹੀ ਲੈਂਦਾ
ਨਾ, ਮੇਰਾ ਕਾਹਦਾ ਹੁਕਮ ਆ ਹੈਂ, ਅਸੀਂ ਤੇ ਗੱਲ ਹੀ ਤੁਹਾਡੇ ਤੇ ਛੱਡੀ ਹੋਈ ਆ।
ਆ। ਹਾਂ ਵੇਖੋ ਜੀ, ਬਹੁਤ ਮਿਹਰਬਾਨੀ, ਜੇ ਸਾਡੇ ਤੇ ਗੱਲ ਛੱਡੀ ਫਿਰ ਅਸੀਂ ਆਪਣੀ ਪੂਰੀ ਕਰਤੀ।
ਹਾਂ ਦੇਖੋ ਗੱਲ ਇਹ ਹੈ ਜੀ, ਪਿੰਡ 'ਚ ਕੁਝ ਲੋਕ ਪੜ੍ਹੇ ਲਿਖੇ ਜਿਹੜੇ ਉਹਨਾਂ ਦਾ ਇੰਨਾ ਕੁ ਫਾਇਦਾ ਤੇ ਲੈਣਾ ਚਾਹੀਦਾ ਹੈ ਨਾ, ਤੇ ਕਰਾਓ ਫਿਰ ਇਹਨਾਂ ਨਾਲ ਜਾਣ ਪਛਾਣ।
ਲੈਣਾ ਚਾਹੀਦਾ। ਹਾਂਜੀ ਹਾਂਜੀ ਬਿਲਕੁਲ ਜੀ। ਡਾਕਟਰ ਨਰੇਸ਼ ਕੁਮਾਰ ਸੁਨੇਜਾ ਸਾਹਿਬ, ਜੋ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਫਾਰਮ ਮਸ਼ੀਨਰੀ ਵਿਭਾਗ ਆ, ਜਿਹਦੇ ਵਿੱਚ ਬੜਾ ਲੰਬੇ ਸਮੇਂ ਤੋਂ ਡਾਕਟਰ ਸਾਹਿਬ ਸੇਵਾ ਕਰ ਰਹੇ ਨੇ, ਤੇ ਮਿੱਠਾ ਸਿੰਘ ਜੀ ਬੜਾ ਲੰਬਾ ਤਜਰਬਾ ਵੀ ਹੈ ਡਾਕਟਰ ਸਾਹਿਬ।
ਜੀ ਜੀ, ਹਾਂ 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 ਜੀ ਜੀ ਜੀ। ਦੇਖੋ ਜੀ, ਜੇ ਲੰਮੇ ਸਮੇਂ ਤੋਂ ਸੇਵਾ ਕਰ ਰਹੇ ਆ, ਤਜਰਬਾ ਵੀ ਉਹਨਾਂ ਤਜਰਬਾ ਤੇ ਦੁੱਗਣਾ ਹੋ ਜਾਂਦਾ, ਕੰਮ ਕਰਨ ਵਾਲਾ ਬੰਦਾ ਚਾਹੀਦਾ ਹੈ ਨਾ।
ਆਹ ਦੋਗਣਾ ਹੋ ਜਾਂਦਾ, ਵਾਹ ਚਾਹੀਦਾ ਜੀ, ਬਿਲਕੁਲ ਬਿਲਕੁਲ ਬਿਲਕੁਲ।
ਜੀ ਆਇਆਂ ਨੂੰ ਡਾਕਟਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਹਾਂ
ਹੈਂ, ਇਹਨਾਂ ਨਾਲ ਫਿਰ ਕਰਦੇ ਹਾਂ ਕੋਈ ਨਾ ਕੋਈ ਗੱਲਬਾਤ।
ਕਰਦੇ ਆ ਪੂਰੇ।
ਤੁਸੀਂ ਸੁਣਾਓ
ਬਹੁਤ ਵਧੀਆ ਜੀ,
ਡਾਕਟਰ ਸਾਹਿਬ। ਮੈਂ ਨਾ ਸੋਚਦਾ ਪਿਆ ਹਾਂ, ਇੱਕ ਦਿਨ ਖਬਰਾਂ ਟੀਵੀ ਤੇ ਸੁਣਦਾ ਪਿਆ ਸੀ, ਆਂਦੇ ਆ ਵੀ ਸੜਕ ਹਾਦਸਿਆਂ 'ਚ ਨਾ ਮੌਤਾਂ ਬਹੁਤ ਹੋਣ ਲੱਗ ਪਈਆਂ।
ਬਿਲਕੁਲ। ਮਿੱਠਾ ਸਿੰਘ ਜੀ, ਗੱਲ ਤੁਸੀਂ ਵਾਕਿਆ ਹੀ ਬਹੁਤ ਇੱਕ ਤਗੜੀ ਕੀਤੀ। ਵਾਕਿਆ ਟੀਵੀ ਲਾਓ ਤੇ ਅੱਗੇ ਬਸ ਇਹੋ ਹੀ ਹਾਲਾਤ ਦਿਖ ਰਹੇ ਹੁੰਦੇ ਆ।
ਦੇਖੋ ਗੱਲ ਇਹ ਹੁੰਦੀ ਆ ਕਿ ਕਿਸੇ ਵੀ ਕੰਮ ਦੇ ਜਿਹੜੇ ਨਿਯਮ ਬਣਦੇ ਆ ਨਾ, ਉਹ ਬਣਦੇ ਤਾਂ ਵਾ ਵੀ ਅਸੀਂ ਉਹਨਾਂ ਦੀ ਪਾਲਣਾ ਕਰੀਏ।
ਹੂੰ ਆ ਪਰ ਹੁਣ ਪਾਲਣਾ ਜਿਹੜੀ ਆ ਨਾ ਮਿੱਠਾ ਸਿੰਘ ਜੀ, ਉਹ ਤਾਂ ਬੰਦੇ ਨੇ ਖੁਦ ਕਰਨੀ ਆ ਨਾ।
ਜੇ ਦੇਖੋ ਮੈਂ ਉਹੀ ਤੇ ਕਹਿੰਦਾ ਵੀ ਅਸੀਂ
ਹੁਣ ਰੂਲ ਬਣਾਉਣ ਵਾਲੇ ਨੇ ਉਹਨੂੰ ਦੱਸਣਾ ਤਾਂ ਹੈ ਨਹੀਂ।
ਹਾਂ ਹਾਂ
ਹੁਣ ਬੈਲਟ ਦੀ ਗੱਲ ਹੀ ਕਰੀਏ ਤੇ ਵੇਖੋ ਜੀ, ਇਹਦਾ ਰੂਲ ਬਣਿਆ ਵਾ, ਜਦੋਂ ਚਲਾਨ ਹੁੰਦਾ ਫਿਰ ਆਪਾਂ ਚੀਕਣਾ ਸ਼ੁਰੂ ਕਰ ਦਿੰਨੇ।
ਜੀ, ਫਿਰ ਅਸੀਂ ਕਹਿੰਦੇ ਫੋਨ ਕਰ ਲਈਏ,
ਪਰ ਮੈਨੂੰ ਲੱਗਦਾ ਕਿ ਜਿਹੜੇ ਨਿਯਮ ਬਣੇ ਨੇ ਉਹਨਾਂ ਦੇ ਵਿੱਚ ਫਾਇਦਾ ਨਿਯਮ ਬਣਾਉਣ ਵਾਲਿਆਂ ਦਾ ਨਹੀਂ ਗਾ, ਫਾਇਦਾ ਸਾਡਾ
ਆਮ ਜਨਤਾ ਦਾ ਫਾਇਦਾ ਹੁੰਦਾ। ਔਰ ਦੇਖੋ, ਮੈਂ ਕੱਲ ਨਾ, ਕੱਲ ਦੀ ਗੱਲ ਆ ਕਿ ਪਰਸੋਂ ਦੀ, ਉਹ ਜੋਗੇ ਦਾ ਪੋਤਾ ਲਿਆਇਆ ਸਕੂਟਰ ਹੈਂ, ਤੇ ਮੈਨੂੰ ਮਿਲਿਆ, ਆਂਦਾ ਤਾਇਆ ਜੀ ਮੈਂ ਸਕੂਟਰ ਲਿਆ ਨਵਾਂ, ਵੇਖਣ ਆਈਓ।
ਹੂੰ ਹਾਂ ਹਾਂਜੀ ਹੂੰ ਹੂੰ
ਮੈਂ ਚਲੇ ਗਿਆ। ਮੈਂ ਕਿਹਾ ਸਕੂਟਰ ਤੇ ਤੇਰਾ ਸਹੀ ਆ, ਪਰ ਇਹ ਦੱਸ ਇਹਦੇ ਆ ਸ਼ੀਸ਼ੇ ਕਿੱਥੇ ਆ?
ਹੂੰ
ਕਹਿੰਦਾ ਉਹਨਾਂ ਦੀ ਕੀ ਲੋੜ ਆ, ਉਹ ਤੇ ਐਵੇਂ ਹੀ ਲਾਏ ਹੁੰਦੇ। ਕਹਿੰਦਾ ਨਾ, ਘਰ ਆ ਕੇ ਐਂ ਘੁਮਾ ਕੇ ਲਾਤੇ।
ਉਹ ਉੱਥੇ ਲਵਾ ਆਇਆ ਹੋਣਾ ਵਾ ਬਸ ਜੀ, ਇਹ ਫੈਸ਼ਨ ਆ।
ਹਾਂ,
ਤੇ ਉਹਨੂੰ ਇਹ ਨਹੀਂ ਪਤਾ ਵੀ ਇਹ ਸ਼ੀਸ਼ੇ ਦੇ ਵਿੱਚ ਕੀ ਕੁਝ ਦਿਖਦਾ ਤੇ ਕਿਸ ਤਰ੍ਹਾਂ ਮੈਂ ਬਚਾਅ ਕਰਨਾ,
ਮੈਂ ਕਹਿੰਦਾ ਆਪਣਾ ਬਚਾਅ ਕਰਨਾ, ਜਿਹੜਾ ਪਿੱਛੋਂ ਆਉਂਦਾ ਉਹਦਾ ਵੀ ਬਚਾਅ ਹੋਣਾ।
ਉਹਦਾ ਵੀ ਬਚਾਅ ਕਰਨਾ। ਬਿਲਕੁਲ ਬਿਲਕੁਲ।
ਜੇ ਉਹ ਲਾਏ ਆ ਤੇ ਕਿਸੇ ਮਕਸਦ ਨੂੰ ਲਾਏ ਆ ਨਾ।
ਹੂੰ ਮਕਸਦ ਨੂੰ ਲਾਏ।
ਮੁੱਖ ਦੀ ਗੱਲ ਇਹ ਆ ਵੀ ਇਹਨਾਂ ਨਿਯਮਾਂ ਦੀ ਪਾਲਣਾ ਕਰੀਏ ਤੇ ਅਸੀਂ ਕਿਸੇ ਨਾ ਕਿਸੇ ਤਰੀਕੇ ਕੁਝ ਹੱਦ ਤੱਕ ਸੜਕ ਦੇ ਹਾਦਸੇ ਵੀ ਰੋਕ ਸਕਦੇ
ਹੂੰ ਰੋਕ ਸਕਦੇ ਹਾਂ ਜੀ, ਬਿਲਕੁਲ।
ਭਾਅ ਆ ਜੀ ਮੰਡੀਆਂ ਦੇ।
ਸੁਣਾਓ ਜੀ।
ਆਲੂ ਜਿਹੜੇ ਆ ਜਲੰਧਰ ਵਿਕੇ ਚਾਰ ਸੌ ਰੁਪਏ ਕੁਇੰਟਲ, ਬੁਢਲਾਡਾ ਸੱਤ ਸੌ ਪੰਜਾਹ ਰੁਪਏ, ਲੁਧਿਆਣਾ ਛੇ ਸੌ ਪੰਜਾਹ ਰੁਪਏ, ਫਾਜ਼ਿਲਕਾ ਪੰਦਰਾਂ ਸੌ ਰੁਪਏ, ਖੰਨਾ ਹਜ਼ਾਰ ਰੁਪਏ ਤੇ ਨਵਾਂ ਸ਼ਹਿਰ ਗਿਆਰਾਂ ਸੌ ਰੁਪਏ।
ਹਾਂਜੀ।
ਪਿਆਜ਼ ਜਲੰਧਰ ਬਾਰਾਂ ਸੌ ਰੁਪਏ ਕੁਇੰਟਲ, ਬੁਢਲਾਡਾ ਪੰਦਰਾਂ ਸੌ ਰੁਪਏ, ਲੁਧਿਆਣਾ ਗਿਆਰਾਂ ਸੌ ਪੰਜਾਹ ਰੁਪਏ, ਫਾਜ਼ਿਲਕਾ ਪੱਚੀ ਸੌ ਰੁਪਏ, ਖੰਨਾ ਪੰਦਰਾਂ ਸੌ ਰੁਪਏ ਤੇ ਨਵਾਂ ਸ਼ਹਿਰ ਪੰਦਰਾਂ ਸੌ ਰੁਪਏ।
ਹਾਂਜੀ।
ਟਮਾਟਰ ਜਲੰਧਰ ਭਾਅ ਮਿਲਿਆ ਜੀ ਹਜ਼ਾਰ ਰੁਪਏ ਕੁਇੰਟਲ, ਬੁਢਲਾਡਾ ਦੋ ਹਜ਼ਾਰ, ਲੁਧਿਆਣਾ ਪੰਦਰਾਂ ਸੌ ਰੁਪਏ, ਫਾਜ਼ਿਲਕਾ ਅਠਾਰਾਂ ਸੌ ਰੁਪਏ, ਖੰਨਾ ਦੋ ਹਜ਼ਾਰ ਰੁਪਏ ਤੇ ਨਵਾਂ ਸ਼ਹਿਰ ਸਤਾਈ ਸੌ ਰੁਪਏ ਟਮਾਟਰਾਂ ਦਾ ਭਾਅ ਮਿਲਿਆ ਜੀ ਕੁਇੰਟਲ ਦਾ।
ਹਾਂਜੀ।
ਬੈਂਗਣ ਅੱਜ ਜਲੰਧਰ ਵਿਕਿਆ ਛੇ ਸੌ ਨੂੰ, ਬੁਢਲਾਡਾ ਚੌਦਾਂ ਸੌ ਨੂੰ, ਲੁਧਿਆਣਾ ਅੱਠ ਸੌ ਪੰਜਾਹ ਰੁਪਏ ਨੂੰ, ਫਾਜ਼ਿਲਕਾ ਦੋ ਹਜ਼ਾਰ ਰੁਪਏ ਨੂੰ, ਖੰਨਾ ਅਠਾਰਾਂ ਸੌ ਨੂੰ ਤੇ ਨਵਾਂ ਸ਼ਹਿਰ ਇੱਕੀ ਸੌ ਰੁਪਏ ਕੁਇੰਟਲ ਬੈਂਗਣ ਵਿਕਿਆ ਜੀ। ਤੇ ਭਿੰਡੀ ਅੱਜ ਵਿਕੀ ਆ ਜੀ ਜਲੰਧਰ ਚੌਦਾਂ ਸੌ ਰੁਪਏ ਕੁਇੰਟਲ, ਬੁਢਲਾਡਾ ਤੇ ਲੁਧਿਆਣਾ ਤੇਰਾਂ ਸੌ ਰੁਪਏ, ਫਾਜ਼ਿਲਕਾ ਭਾਅ ਚੰਗਾ ਮਿਲਿਆ ਜੀ ਭਿੰਡੀ ਦਾ ਪੈਂਤੀ ਸੌ ਰੁਪਏ ਕੁਇੰਟਲ, ਖੰਨਾ ਇੱਕ ਹਜ਼ਾਰ ਰੁਪਏ ਤੇ ਨਵਾਂ ਸ਼ਹਿਰ ਸੋਲਾਂ ਸੌ ਰੁਪਏ।
ਵਾਹ। ਹਾਂਜੀ।
ਇਹ ਤੇ ਸੀ ਜੀ ਮੰਡੀਆਂ ਦੇ ਭਾਅ
ਤੇ ਦਿੱਤੇ ਆਪਾਂ ਛੜਾ ਹਾਂ
ਸੁਣਾਤੇ ਆ। ਤੇ ਹੁਣ ਡਾਕਟਰ ਸਾਹਿਬ ਵੱਲ ਵੀ ਥੋੜਾ ਜਿਹਾ ਧਿਆਨ ਕਰ ਲਈਏ।
ਕਰੀਏ ਜੀ ਗੱਲ।
ਡਾਕਟਰ ਸਾਹਿਬ ਨਾਲ ਫਿਰ ਜਿਹੜੀ ਅੱਜ ਗੱਲ ਕਰਨੀ ਆ ਨਾ, ਖੇਤੀ ਮਸ਼ੀਨਰੀ ਨਾਲ ਜਿਹੜੇ ਵਾਬਸਤਾ ਨੇ,
ਹੂੰ ਹਾਦਸੇ ਹੁੰਦੇ। ਹਾਂ,
ਬਰਸਾਤਾਂ 'ਚ ਖੂਹੀਆਂ ਦੀ ਜ਼ਹਿਰੀਲੀ ਗੈਸ ਦੀ ਸਮੱਸਿਆ ਤੇ ਹਾਦਸੇ,
ਆਹ ਹੂੰ
ਇਹਦੇ ਤੇ ਅੱਜ ਡਾਕਟਰ ਸਾਹਿਬ ਨਾਲ ਅਸੀਂ ਗੱਲਬਾਤ ਕਰਦੇ ਹਾਂ।
ਗੱਲਬਾਤ ਕਰਨੀ। ਹਾਂਜੀ।
ਠੀਕ ਹੈ ਜੀ, ਖੇਤੀ ਹਾਦਸੇ ਬਹੁਤ ਹੋ ਜਾਂਦੇ ਆ।
ਹੂੰ ਬਹੁਤ ਹੁੰਦੇ ਜੀ, ਬਹੁਤ ਹੁੰਦੇ।
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਸਾਡੇ ਅੱਜ ਦੇ ਵਿਸ਼ੇ ਤੇ ਕੋਈ ਵੀ ਸਵਾਲ ਕਰਨਾ ਚਾਹੁੰਦੇ ਹੋ, ਸਾਨੂੰ ਤੁਸੀਂ ਟੈਲੀਫੋਨ ਕਰ ਸਕਦੇ ਹੋ। ਸਾਡਾ ਟੈਲੀਫੋਨ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਇਕਾਹਠ ਤੇ ਸਾਡਾ ਦੂਜਾ ਨੰਬਰ ਹੈ ਸਿਫਰ ਇੱਕ ਸੌ ਇਕਿਆਸੀ ਦੋ ਸੌ ਇਕਿਆਸੀ ਬਤਾਲੀ ਚੌਂਹਠ।
ਇਹਨਾਂ ਚੋਂ ਕਿਸੇ ਇੱਕ ਨੰਬਰ ਤੇ ਫੋਨ ਕਰੋ ਤੇ ਅੱਜ ਦੇ ਵਿਸ਼ੇ ਤੇ ਸਵਾਲ ਕਰੋ। ਡਾਕਟਰ ਛਨੇਜਾ ਜੀ ਬੈਠੇ ਨੇ, ਇਹ ਤੁਹਾਡੇ ਸਵਾਲ ਦਾ ਜਵਾਬ ਦੇਣਗੇ। ਡਾਕਟਰ ਸਾਹਿਬ ਜੀ, ਉਹ ਖੇਤੀ ਹਾਦਸੇ ਹੈ ਨਾ, ਆਮ ਤੌਰ ਤੇ ਤੇ ਅਸੀਂ ਖੇਤੀਬਾੜੀ ਦਾ ਕੰਮ ਹੀ ਲੈਂਦੇ ਹਾਂ ਵੀ ਖੇਤੀ ਚੱਲੇ, ਕੰਮ ਚੱਲੇ ਹਾਂ ਜੀ, ਖੇਤਾਂ 'ਚ ਚੱਲੇ ਹਾਂ, ਪਰ ਖੇਤੀ ਹਾਦਸੇ ਜਿਹੜੇ ਆ ਇਹਨਾਂ ਤੋਂ ਤੁਹਾਡਾ ਕੀ ਭਾਵ ਹੈ ਤੇ ਇਹਨਾਂ 'ਚ ਸਾਡਾ ਜ਼ਿਮੀਂਦਾਰਾਂ ਦਾ ਕੀ ਨੁਕਸਾਨ ਹੋ ਸਕਦਾ?
ਆਹ ਹੂੰ
ਆ ਬਿਲਕੁਲ ਜੀ। ਆ ਜਿਹੜੇ ਵੀ ਕੋਈ ਹਾਦਸੇ ਖੇਤੀ ਦਾ ਕੰਮ ਕਰਦਿਆਂ ਹੁੰਦੇ ਨੇ, ਉਹਨਾਂ ਨੂੰ ਆਪਾਂ ਖੇਤੀ ਹਾਦਸੇ ਕਹਿੰਦੇ ਆ। ਪਰ ਹਾਦਸੇ ਦਾ ਭਾਵ ਇਹ ਹੈ, ਉਹ ਜਿਹੜਾ ਅਣਜਾਣਪੁਣੇ 'ਚ ਨਾ ਚਾਹੁੰਦੇ ਹੋਏ ਹੋ ਗਿਆ, ਜਾਣਬੁੱਝ ਕੇ ਨਹੀਂ।
ਜੀ।
ਮਾੜੀ ਘਟਨਾ ਵਾਪਰ ਗਈ, ਮੌਤ ਹੋ ਗਈ, ਕੋਈ ਸੱਟ ਲੱਗ ਗਈ, ਕੋਈ ਮਸ਼ੀਨ ਦਾ ਨੁਕਸਾਨ ਹੋ ਗਿਆ, ਕੋਈ ਫਸਲ ਦਾ ਨੁਕਸਾਨ ਹੋ ਗਿਆ, ਜਾਂ ਇੱਥੋਂ ਤੱਕ ਕਿ ਵੀ ਕਿਸੇ ਤਰ੍ਹਾਂ ਦਾ ਕੋਈ ਨੁਕਸਾਨ ਨਹੀਂ ਹੋਇਆ, ਅੱਜ ਬਿਲਕੁਲ ਬਚ ਗਏ।
ਅੱਛਾ,
ਪਰ ਜੇ ਆਪਾਂ ਉਹਨੂੰ ਹਾਦਸਾ ਮੰਨਾਂਗੇ ਤੇ ਉਹਨੂੰ ਆਪਾਂ ਘੋਖ ਕਰਾਂਗੇ ਵੀ ਕਿਵੇਂ ਹੋਇਆ ਤੇ ਆਪਾਂ ਕਿਵੇਂ ਅੱਗੋਂ ਬਚਾਅ ਰੱਖਣਾ, ਫਿਰ ਅਗਲੀ ਵਾਰੀ ਆਪਾਂ ਵਧੀਆ ਰਵਾਂਗੇ, ਨਹੀਂ ਤੇ ਫਿਰ ਪਤਾ ਨਹੀਂ ਇੰਨੀ ਚੰਗੀ ਕਿਸਮਤ ਅਗਲੀ ਵਾਰੀ ਹੋਏਗੀ ਕਿ ਨਹੀਂ ਹੋਏਗੀ।
ਮਤਲਬ ਇਹ ਵੀ ਜੇ ਅਸੀਂ ਅਣਗਹਿਲੀ ਕਰਤੀ
ਵਾਹ,
ਹਾਂ
ਤੇ ਹਾਦਸੇ ਦਾ ਸ਼ਿਕਾਰ ਹੋ ਜਾਵਾਂਗੇ, ਮਨ 'ਚ ਇਹਨਾਂ ਲਈ ਇਹ ਕੁਝ ਨਹੀਂ ਹੁੰਦਾ,
ਹਾਂ, ਇਹ ਨਹੀਂ ਲੈਣਾ।
ਹਾਂ ਹੂੰ ਬਿਲਕੁਲ ਬਿਲਕੁਲ।
ਹੈ ਨਾ? ਠੀਕ ਹੈ, ਠੀਕ
ਹਾਂ, ਡਾਕਟਰ ਸਨੇਜਾ ਸਾਹਿਬ, ਟੌਪਿਕ ਤੇ ਮਿੱਠਾ ਸਿੰਘ ਜੀ ਨੇ ਬਹੁਤ ਵਧੀਆ ਚੁਣਿਆ, ਕਿਉਂਕਿ ਆਹ ਜਿਹੜਾ ਮੌਸਮ ਚੱਲ ਰਿਹਾ ਨਾ, ਵਿਸ਼ੇਸ਼ ਤੌਰ ਤੇ ਬਰਸਾਤਾਂ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਹੁੰਦੀਆਂ ਵੀ ਬਹੁਤ।
ਬਿਲਕੁਲ ਬਿਲਕੁਲ।
ਆ ਬਰਸਾਤ ਰੁੱਤ ਦੀ ਜਦੋਂ ਗੱਲ ਕਰਦੇ ਹਾਂ ਤੇ ਇਹਦੇ ਵਿੱਚ ਕਿਸ ਤਰ੍ਹਾਂ ਦੇ ਖੇਤੀ ਹਾਦਸੇ ਜਿਹੜੇ ਆ ਉਹ ਹੋ ਸਕਦੇ?
ਆ ਬਿਲਕੁਲ ਜੀ, ਕਈ ਤਰ੍ਹਾਂ ਦੇ ਹਾਦਸੇ ਨੇ ਜਿਹੜੇ ਕਿਸੇ ਖਾਸ ਸੀਜ਼ਨ ਦੇ ਵਿੱਚ ਹੁੰਦੇ ਆ ਤੇ ਜਾਂ ਉਹ ਮਿਕਦਾਰ ਵੱਧ ਜਾਂਦੀ ਹੈ।
ਹੂੰ ਹਾਂਜੀ,
ਜੇ ਆਪਾਂ ਅੱਜ ਕੱਲ੍ਹ ਦੇ ਟਾਈਮ ਦੀ ਗੱਲ ਕਰੀਏ, ਮੌਨਸੂਨ ਦਾ ਟਾਈਮ ਹੈ, ਝੋਨੇ ਦੀ ਫਸਲ ਹੈ, ਪਾਣੀ ਲਗਾਤਾਰ ਚਾਹੀਦਾ, ਤੇ ਬਰਸਾਤ ਦੇ ਮੌਸਮ ਦੇ ਵਿੱਚ ਇੱਕ ਤਾਂ ਖੂਹੀਆਂ ਦੇ ਵਿੱਚ ਗੈਸ ਦੀ ਸਮੱਸਿਆ ਹੁੰਦੀ ਹੈ ਜਿਹੜੀ ਬਾਕੀ ਸਾਲ ਸਾਲ ਨਹੀਂ ਹੁੰਦੀ।
ਨਹੀਂ ਹੁੰਦੀ। ਹਾਂ,
ਇਸ ਤੋਂ ਇਲਾਵਾ ਜਿਹੜੇ ਨੇ ਕਰੰਟ ਲੱਗਣ ਦੇ ਹਾਦਸੇ ਬਹੁਤ ਵੱਧ ਜਾਂਦੇ ਆ, ਕਿਉਂਕਿ ਦੀਵਾਰ ਹੈ, ਕੋਈ ਲੱਕੜ ਹੈ, ਸਾਰੀ ਗਿੱਲੀ ਹੋ ਕੇ ਕੋਈ ਲੋਹਾ ਹੈ, ਉਹਨੂੰ ਕਰੰਟ ਲੱਗਣ ਦੇ ਚਾਂਸਸ ਵੱਧ ਜਾਂਦੇ ਆ।
ਹੂੰ ਵੱਧ ਜਾਂਦੇ ਜੀ। ਹੂੰ
ਫਿਰ ਫਰਸ਼ ਕੱਚਾ, ਮਿੱਟੀ ਹੈ, ਪੈਰ ਸਲਿੱਪ ਕਰ ਗਿਆ, ਖੂਹੀ ਦੇ ਵਿੱਚ ਡਿੱਗ ਪਏ, ਜਿਹੜੀ ਵੀ ਕੋਈ ਖੁੱਲ੍ਹੀ ਛੱਡੀ ਹੋਈ ਆ, ਉਹਦੇ ਹਾਦਸੇ ਵੀ ਹੁੰਦੇ ਆ।
ਹੂੰ ਹੂੰ ਹੂੰ
ਸੱਪ ਵਾਲੇ ਹਾਦਸੇ ਵੀ ਬਰਸਾਤਾਂ ਦੇ ਵਿੱਚ ਵੱਧ ਜਾਂਦੇ ਆ, ਤੇ ਜੇ ਸੱਟ ਲੱਗ ਜਾਵੇ ਬਰਸਾਤਾਂ ਜਲਦੀ ਠੀਕ ਵੀ ਨਹੀਂ ਹੁੰਦੀ।
ਵੱਧ ਜਾਂਦੇ ਜੀ। ਹੂੰ ਹੂੰ
ਸੋ ਇਸ ਤਰ੍ਹਾਂ ਦੇ ਜਿਹੜੇ ਹਾਦਸੇ ਨੇ ਬਰਸਾਤ ਦੇ ਦਿਨਾਂ ਦੇ ਵਿੱਚ ਕਾਫੀ ਮਿਕਦਾਰ ਵੱਧ ਜਾਂਦੀ ਹੈ।
ਵਾਕਿਆ ਜੀ ਜ਼ਿਆਦਾ ਹੁੰਦੇ ਆ ਮਿੱਠਾ ਸਿੰਘ ਜੀ।
ਹੁੰਦੇ ਆ, ਹੁੰਦੇ ਆ।
ਹਾਂ,
ਅੱਛਾ ਡਾਕਟਰ ਸਾਹਿਬ, ਇੱਕ ਤੇ ਤੁਸੀਂ ਗੱਲ ਕੀਤੀ ਆ ਨਾ ਵੀ ਹਾਦਸਾ ਉਹ ਜਿਹੜਾ ਅਸੀਂ ਜਾਣਬੁੱਝ ਕੇ ਨਹੀਂ ਕਰਦੇ, ਉਹਨੂੰ ਅਸੀਂ ਹਾਦਸਾ ਕਹਿੰਦੇ ਆ।
ਹੂੰ ਹੂੰ
ਪਰ ਕਈ ਵਾਰੀ ਇਦਾਂ ਵੀ ਹੁੰਦਾ ਵੀ ਅਸੀਂ ਹਾਦਸੇ ਨੂੰ ਆਵਾਜ਼ ਮਾਰ ਲੈਂਦੇ ਆ, ਹੈ ਨਾ, ਜਾਣ ਬੁੱਝ ਕੇ ਬਾਜ ਮਾਰਦੇ ਆ।
<laughs> ਜਾਣ ਬੁੱਝ ਕੇ ਪੰਗਾ ਲੈਣਾ।
ਜਿਵੇਂ ਹੁਣ ਮੰਨ ਲਓ ਖੂਹੀ 'ਚ ਮੋਟਰ ਲੱਗੀ ਆ, ਨੁਕਸ ਪੈ ਗਿਆ, ਅਸੀਂ ਬਿਨਾਂ ਸੋਚੇ ਸਮਝੇ ਖੂਹੀ 'ਚ ਉਤਰ ਜਾਂਦੇ ਹਾਂ।
ਨਹੀਂ ਉੱਤਰ ਜਾਈਦਾ ਜੀ ਬੜੀ ਜਲਦੀ ਨਾਲੇ।
ਹਾਂ, ਹੈ ਨਾ, ਅਸੀਂ ਸੋਚਦੇ ਨਹੀਂ ਵੀ ਬਰਸਾਤਾਂ ਦੇ ਦਿਨ ਆ, ਇਹਦੇ 'ਚ ਗੈਸ ਵੀ ਹੋ ਸਕਦੀ ਆ, ਉਹ ਗੈਸ ਜਿਹੜੀ ਉਹ ਜਾਨਲੇਵਾ ਵੀ ਹੋ ਸਕਦੀ ਆ।
ਆ ਹੂੰ
ਖੂਹੀਆਂ ਦੇ ਵਿੱਚ ਜਿਹੜੀ ਗੈਸ ਹੈ ਜਾਂ ਨਹੀਂ ਹੈ, ਇਹਨੂੰ ਚੈੱਕ ਕਿਵੇਂ ਕਰਨਾ?
ਜੀ ਬਿਲਕੁਲ, ਅਸਲ 'ਚ ਇਹ ਹੈ ਜੀ, ਜਿਵੇਂ ਤੁਸੀਂ ਕਿਹਾ ਵੀ ਜਾਣਬੁੱਝ ਕੇ, ਕਈ ਵਾਰੀ ਹੁੰਦਾ ਵੀ ਅਣਜਾਣਪੁਣੇ 'ਚ ਵੀ, ਕਿਉਂਕਿ ਆਪਾਂ ਨੂੰ ਪਤਾ ਹੀ ਨਹੀਂ ਵੀ ਗੈਸ ਹੋ ਸਕਦੀ ਹੈ।
ਹਾਂ,
ਜਿਵੇਂ ਗੈਸ ਦੀ ਗੱਲ ਕਰਦੇ ਆ ਤੇ ਸਾਰਾ ਸਾਲ ਬਣਦੀ ਹੈ, ਕਿਉਂਕਿ ਫਸਲਾਂ ਜ਼ਮੀਨ ਦੇ ਵਿੱਚ ਗਲਦੀਆਂ ਸੜਦੀਆਂ, ਗੈਸਾਂ ਬਣਦੀਆਂ, ਪਰ ਹਵਾ 'ਚ ਨਿਕਲ ਜਾਂਦੀਆਂ। ਬਰਸਾਤ ਆਉਂਦੀ ਹੈ, ਉੱਤੋਂ ਮੀਂਹ ਦੇ ਨਾਲ ਮਿੱਟੀ ਦੇ ਪੋਰ ਬੰਦ ਹੋ ਜਾਂਦੇ ਆ, ਗੈਸ ਸਾਈਡ ਨੂੰ ਚੱਲ ਪੈਂਦੀ ਹੈ, ਚੱਲ ਪੈਂਦੀ ਹੈ। ਜਿੱਥੇ ਖੂਹੀ ਵਗੈਰਾ ਨਿਕਲੀ ਉੱਥੇ ਜਾ ਕੇ ਗੈਸ ਨਿਕਲ ਆਈ ਇਕੱਠੀ, ਹਲਕੀ ਤਾਂ ਬਾਹਰ ਨਿਕਲ ਗਈ, ਪਰ ਜਿਹੜੀ ਕੋਈ ਭਾਰੀ ਗੈਸ ਹੈ, ਜਿਵੇਂ ਕਾਰਬਨ ਡਾਈਆਕਸਾਈਡ ਗੈਸ ਅਸੀਂ ਚੈੱਕ ਕੀਤੀ ਹੈ, ਉਹ ਹਵਾ ਨਾਲੋਂ ਡੇਢ ਗੁਣਾ ਭਾਰੀ ਹੈ।
ਇਕੱਠੀ ਹੋ ਜਾਂਦੀ ਹੈ ਫਿਰ। ਜੀ ਜੀ,
ਤੇ ਜਦੋਂ ਬਰਸਾਤਾਂ ਦੇ ਵਿੱਚ ਉਹ ਗੈਸ ਬਣਦੀ, ਹਰ ਪਿੰਡ 'ਚ ਨਹੀਂ ਬਣਦੀ, ਹਰ ਖੂਹੀ 'ਚ ਨਹੀਂ ਬਣਦੀ। ਖੂਹੀ ਪਾਣੀ ਵਾਲੀ ਹੈ ਕਿ ਪੁਰਾਣੀ ਖੁੱਲ੍ਹੀ ਛੱਡੀ ਹੋਈ, ਕੋਈ ਫਰਕ ਨਹੀਂ ਪੈਂਦਾ, ਪਰ ਖੂਹੀ ਦੇ ਵਿੱਚ ਗੈਸ ਆ ਗਈ ਤਾਂ ਉਹਨੇ ਇਕੱਠੇ ਹੋਈ ਜਾਣਾ। ਅਸੀਂ ਜਿਹੜਾ ਦੇਖਿਆ ਵੀ ਜੇ ਉਹਦੀ ਮਿਕਦਾਰ ਤੀਹ ਹਜ਼ਾਰ ਪੀ ਪੀ ਐਮ ਤੱਕ ਚਲੀ ਗਈ ਤੇ ਉਹ ਮੌਤ ਦਾ ਰੂਪ ਹੈ।
ਹੂੰ
ਅੱਛਾ ਜੀ,
ਪਰ ਜਦੋਂ ਅਸੀਂ ਇਹਨੂੰ ਮੀਟਰ ਵਗੈਰਾ ਨਾਲ ਮਿਣਤੀ ਕੀਤੀ ਹੈ, ਜਿੱਥੇ ਸਮੱਸਿਆਵਾਂ ਆਈਆਂ, ਉਹ ਲੱਖ ਲੱਖ ਦੋ ਦੋ ਲੱਖ ਤੱਕ ਪਹੁੰਚੀਆਂ ਹੁੰਦੀਆਂ।
ਓਏ ਹੋਏ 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 ਹੋਏ,
ਉਹ ਵਾਹ।
ਤੇ ਗੈਸ ਦੀ ਸਪੈਸ਼ਲ ਗੱਲ ਕੀ ਹੈ ਇਹਦੇ ਵਿੱਚ, ਨਾ ਇਹਦਾ ਕੋਈ ਰੰਗ ਹੈ, ਨਾ ਕੋਈ ਸਮੈਲ ਹੈ।
ਹਾਂ
ਆਪਾਂ ਨੂੰ ਪਤਾ ਹੀ ਨਹੀਂ ਗੈਸ ਹੋ ਸਕਦੀ ਹੈ। ਥੱਲੇ ਉਤਰ ਕੇ ਇੱਕ ਮੋਟਰ ਠੀਕ ਕਰਨ ਲਈ ਵੀ, ਜਾਂ ਥੱਲੇ ਠੀਕ ਕਰ ਲਈਏ ਜਾਂ ਬਾਹਰ ਕੱਢ ਲਈਏ, ਜਾਂ ਨਿਆਣੇ ਖੇਲਦੇ ਸੀ, ਗੇਂਦ ਥੱਲੇ ਡਿੱਗ ਪਈ, ਕੋਲ ਸਿਆਣੇ ਸੀ, ਉਹਨਾਂ ਨੇ ਕਿਹਾ ਵੀ ਤੁਸੀਂ ਰਹਿਣ ਦਿਓ ਬੱਚੋ, ਮੈਂ ਕੱਢ ਲਿਆਨਾ। ਉਹ ਥੱਲੇ ਉਤਰਿਆ ਤਾਂ ਥੱਲੇ ਹੀ ਰਹਿ ਗਿਆ, ਕਿਉਂਕਿ ਇਹਦੀ ਕੋਈ ਸਮੈਲ ਨਹੀਂ, ਕੋਈ ਰੰਗ ਨਹੀਂ ਗਾ।
ਜੀ,
ਸਾਹ ਰੁਕ ਜਾਂਦਾ, ਸਾਹ ਰੁਕਦਾ ਤੇ ਬੰਦਾ ਨਾ ਦਿਮਾਗ ਕੰਮ ਕਰਦਾ, ਸੁੰਨ ਹੋ ਜਾਂਦਾ, ਨਾ ਸਰੀਰ ਕੰਮ ਕਰਦਾ। ਉੱਤੋਂ ਖੂਹੀ ਦੇ ਵਿੱਚ ਥੱਲੋਂ ਬਾਹਰ ਨਿਕਲਣਾ ਕਿਹੜਾ ਸੌਖਾ ਕੰਮ ਹੈ।
ਹੂੰ
ਉਹ ਐਂ ਲੱਗਦਾ ਜਿਵੇਂ ਥੱਲੇ ਹੀ ਸੋ ਗਿਆ।
ਹਾਂ
ਜਿਹੜਾ ਦੇਖਣ ਜਾਂਦਾ, ਕੱਢਣ ਜਾਂਦਾ, ਉਹ ਵੀ ਥੱਲੇ ਰਹਿ ਜਾਂਦਾ, ਤੀਜਾ ਜਾਂਦਾ ਉਹ ਵੀ ਜਾਂਦਾ।
ਹੂੰ
ਉਹ ਉਹਨੂੰ ਤੇ ਪਤਾ ਹੀ ਨਹੀਂ ਵੀ ਹੋਇਆ ਕੀ ਹੈ।
ਪਤਾ ਉਦੋਂ ਲੱਗਦਾ,
ਉਹ ਆ ਕੀ ਆ, ਬਿਲਕੁਲ ਜੀ, ਦਿਖਦਾ ਤਾਂ ਕੁਝ ਹੈ ਨਹੀਂ।
ਹਾਂ
ਹਾਂ,
ਹੂੰ
ਪਤਾ ਉਦੋਂ ਲੱਗਦਾ ਜਦੋਂ ਦੇਖਦੇ ਆ ਵੀ ਇੱਕ ਜਣਾ ਥੱਲੇ ਹੀ ਰਹਿ ਗਿਆ, ਦੂਜਾ ਵੀ ਥੱਲੇ ਰਹਿ ਗਿਆ, ਫਿਰ ਸੋਚਦੇ ਆ ਵੀ ਗੈਸ ਆਈ ਹੋਊਗੀ। ਪਰ ਫਿਰ ਗੱਲ ਹੈ ਵੀ ਆਪਾਂ ਨੂੰ ਚੈੱਕ ਕਿਵੇਂ ਕਰੀਏ।
ਆਹ ਕੋਈ ਮੁਸ਼ਕਲ ਹੋ ਜਾਏਗੀ।
ਚੈੱਕ ਕਰਨ ਦਾ ਆਪਾਂ ਨੂੰ ਜੇ ਢੰਗ ਪਤਾ ਫਿਰ ਤਾਂ ਸਾਰਾ ਕੁਝ ਆਪਣੇ ਕੋਲ ਜੇਬ 'ਚ ਪਿਆ।
ਹੂੰ
ਜੇ
ਸਾਡੇ ਬਜ਼ੁਰਗ ਤੇ ਮੋਮਬੱਤੀ ਬਾਲ ਕੇ ਨਾ ਵੀ ਥੱਲੇ ਲੈ ਜਗ੍ਹਾ ਜਾਂਦੇ ਹੁੰਦੇ ਸੀ।
ਨਹੀਂ ਦੇਖੋ, ਜਿਹੜਾ ਮੋਮਬੱਤੀ ਦਾ ਜਾਂ ਦੀਵੇ ਆਂਦਾ, ਦੀਵੇ ਦਾ ਜਾਂ ਲਾਲਟੇਨ ਦਾ ਢੰਗ ਕਰਦੇ ਸੀ, ਜਾਂ ਕਈ ਜਣੇ ਕਰਦੇ ਨੇ ਕਿ ਬਾਲਟੀ ਦੇ ਵਿੱਚ ਅੱਗ ਬਾਲ ਕੇ ਕਪਸਾ ਰੱਖ ਲਈ, ਲਟਕਾਤੀ।
ਅੱਛਾ।
ਹਾਂ ਹਾਂ ਹਾਂ,
ਕਈ ਕਰਦੇ ਨੇ ਵੀ ਕੱਪੜਾ ਲੈ ਕੇ ਤੇਲ ਤੂਲ ਲਾਇਆ ਤੇ ਸੁੱਟਤੀ। ਇਹਨਾਂ ਦੇ ਵਿੱਚ ਕੀ ਹੁੰਦਾ ਵੀ ਕਈ ਵਾਰੀ ਗੈਸ ਹੁੰਦੀ ਨਹੀਂ ਤੇ ਅੱਗ ਬੁਝ ਜਾਂਦੀ ਹੈ, ਕਿਉਂਕਿ ਆਪਾਂ ਸਕੂਲਾਂ 'ਚ ਪੜ੍ਹਦੇ ਹਾਂ ਵੀ ਕਾਰਬਨ ਡਾਈਆਕਸਾਈਡ ਗੈਸ ਹੈ, ਅੱਗ ਨੂੰ ਬੁਝਾ ਦਿੰਦੀ ਹੈ।
ਅੱਛਾ, ਉਹ ਹਵਾ ਨਾਲ ਭਾਵੇਂ ਬੁੱਝ ਜਾਏ।
ਜੇ ਬੁਝ ਗਈ ਪਰ ਗੈਸ ਹੈਗੀ ਸੀ, ਜੇ ਗੈਸ ਨਹੀਂ ਸੀ, ਅੱਗ ਚਲਦੀ ਰਹੀ, ਮਤਲਬ ਕਈ ਵਾਰੀ ਉਲਟਾ ਸੁਨੇਹਾ ਮਿਲ ਜਾਂਦਾ।
ਅੱਛਾ ਅੱਛਾ।
ਉਹਦੇ ਵਾਸਤੇ ਅਸੀਂ ਕਹਿੰਦੇ ਹਾਂ ਬੜਾ ਸੌਖਾ ਇੱਕ ਢੰਗ ਹੈ, ਆਪਣੇ ਕੋਲ ਘਰ ਦੇ ਵਿੱਚ ਸਮਾਨ ਪਿਆ, ਇੱਕ ਛੋਟਾ ਜਿਹਾ ਟੁਕੜਾ ਚਾਹੀਦਾ ਰੂੰ ਦਾ, ਉਹਨੂੰ ਆਪਾਂ ਡੀਜ਼ਲ 'ਚ ਭਿਉਂ ਕੇ ਅੱਗ ਲਾ ਕੇ ਲਟਕਾਉਣਾ ਪੱਕੇ ਧਾਗੇ ਨਾਲ, ਪਰ ਅੱਗ ਦੇ ਨਾਲ ਧਾਗਾ ਸੜ ਜੂਗਾ, ਵਿਚਕਾਰ ਇੱਕ ਲੋਹੇ ਦੀ ਤਾਰ ਲਾ ਦਿਓ ਤਾਂ ਕਿ ਅੱਗ ਧਾਗੇ ਤੱਕ ਨਾ ਪਹੁੰਚੇ।
ਹਾਂ, ਨਾ ਪਹੁੰਚੇ।
ਜਦੋਂ ਆਪਾਂ ਉਹਨੂੰ ਅੱਗ ਲਾ ਕੇ ਲਟਕਾਉਂਦੇ ਹਾਂ, ਉਹ ਤਕਰੀਬਨ ਪੰਜ ਸੱਤ ਮਿੰਟ ਤੱਕ ਜਿੰਨਾ ਡੀਜ਼ਲ ਹੈ ਤੇ ਰੂੰ ਹੈ ਉਹ ਮੱਚਦੀ ਰਹਿੰਦੀ ਹੈ, ਬੁਝਦੀ ਨਹੀਂ। ਜੇ ਤਾਂ ਥੱਲੇ ਤੱਕ ਪਹੁੰਚ ਗਈ ਅੱਗ ਚੱਲਦੇ ਤੱਕ ਤੇ ਬਿਲਕੁਲ ਸੁਆਹ ਹੋ ਗਈ, ਜਦੋਂ ਆਪਾਂ ਬਾਹਰ ਧਾਗਾ ਖਿੱਚਿਆ ਫਿਰ ਤਾਂ ਇਹਦਾ ਮਤਲਬ ਕੋਈ ਗੈਸ ਹੈ ਨਹੀਂ। ਤੇ ਜੇ ਥੱਲੇ ਲਟਕਾਉਂਦਿਆਂ ਚਾਹੇ ਇੱਕਦਮ ਬੁਝੀ, ਜਿਵੇਂ ਕਿਸੇ ਨੇ ਜ਼ੋਰ ਦੀ ਫੂਕ ਮਾਰ ਕੇ ਇੱਕਦਮ ਬੁਝਾਈ ਹੁੰਦੀ ਹੈ, ਤੇ ਧਾਗਾ ਦੁਬਾਰਾ ਵਾਪਸ ਖਿੱਚ ਲਓ, ਉਹਨੂੰ ਦੁਬਾਰਾ ਤੀਲੀ ਦਿਖਾਓ, ਉਹ ਦੁਬਾਰਾ ਕਿਉਂਕਿ ਡੀਜ਼ਲ ਬਚਿਆ ਉਹਨੇ ਅੱਗ ਫੜ ਲੈਣੀ, ਇਹਦਾ ਮਤਲਬ ਗੈਸ ਸੀਗੀ।
ਹੂੰ ਹੂੰ
ਹਾਂ
ਤੇ ਇਹ ਜਿੰਨੀ ਡੂੰਘੀ ਗਈ ਉੱਥੇ ਹੀ ਜਾ ਕੇ ਦੁਬਾਰਾ ਫਿਰ ਬੁਝੇਗੀ।
ਹੂੰ
ਤੇ ਉਹ ਨਿਸ਼ਾਨ ਇਹੋ ਜਿਹਾ, ਉਹ ਡੂੰਘਾਈ ਇਹੋ ਜਿਹੀ ਹੈ, ਉਸ ਤੋਂ ਨੀਚੇ ਤਾਂ ਨਿਰੀ ਬਹੁਤ ਹੈ, ਉਸ ਤੋਂ ਉੱਪਰ ਹਾਲੇ ਗੈਸ ਘੱਟ ਹੋਊਗੀ,
ਜੀ ਜੀ ਜੀ।
ਹੂੰ
ਅਸੀਂ ਫਿਰ ਥੱਲੇ ਨਹੀਂ ਉਤਰਨਾ। ਸੋ ਸਭ ਤੋਂ ਸੌਖਾ ਤੇ ਬੜਾ ਸੁੱਖ ਘਰ ਦੇ ਵਿੱਚ ਸਾਰਾ ਸਮਾਨ ਹੈ, ਇਸ ਤੋਂ ਵਧੀਆ ਸੌਖਾ ਢੰਗ ਕੋਈ ਨਹੀਂ।
ਬਿਲਕੁਲ ਜੀ,
ਮੌਕੇ ਤੇ ਆਪਣੇ ਆਪ ਆਪਣੀ ਕਿੱਟ ਆਪ ਹੀ ਬਣਾ ਲਓ,
ਰਿਆੜ ਸਾਹਿਬ, ਗੱਲ ਇਹ ਆ ਵੀ ਕਾਹਲੀ ਨਾ ਕਰੋ,
ਬਿਲਕੁਲ ਜੀ, ਹਾਂ ਆਹ ਬਿਲਕੁਲ ਸੋਚ ਸਮਝ ਕੇ ਚੀਜ਼ਾਂ ਕਰਨ ਵਾਲੀਆਂ
ਕਾਹਲੀ ਨਾ ਕਰੋ।
ਕਾਹਲੀ ਨਾ ਕਰੋ, ਟਾਈਮ ਲੱਗ ਵੀ ਜਾਏਗਾ ਤੇ ਕੋਈ ਗੱਲ ਨਹੀਂ, ਪਰ ਤੁਹਾਡੀ ਜਾਨ ਨਾਲੋਂ ਤੇ ਨਹੀਂ ਨਾ ਇਹ ਮਹਿੰਗਾ ਹੈ।
ਨੇ। ਹਾਂ ਬਿਲਕੁਲ ਜੀ, ਬਿਲਕੁਲ। ਅੱਛਾ ਜੇ ਡਾਕਟਰ ਸਾਹਿਬ, ਉਹ ਜੇ ਇਹ ਜੀ ਜਿਹੜੀ ਤੁਸੀਂ ਗੱਲ ਕੀਤੀ ਹੈ ਗੈਸ ਦੀ, ਜੇ ਸਮੱਸਿਆ ਆ ਹੀ ਜਾਵੇ ਤੇ ਫੇਰ ਬੰਦਾ ਕੀ ਕਰੇ, ਆਪਣੇ ਜੇ ਬਚਾਅ ਕਰਨ ਵਾਸਤੇ ਕੀ ਕਰਨਾ ਚਾਹੀਦਾ?
ਬਿਲਕੁਲ ਜੀ ਬਿਲਕੁਲ। ਦੇਖੋ, ਆਪਾਂ ਨੂੰ ਸਮੱਸਿਆ ਚੈੱਕ ਤਾਂ ਤਾਂ ਹੀ ਕੀਤੀ ਕਿੱਟ ਦੇ ਨਾਲ ਵੀ ਜੇ ਆਪਾਂ ਨੂੰ ਕਿਸੇ ਕਾਰਨ ਕਰਕੇ ਥੱਲੇ ਉਤਰਨਾ ਪੈ ਗਿਆ, ਚਾਹੇ ਉਹ ਮੋਟਰ ਵਾਲੀ ਖੂਹੀ ਹੈ ਤੇ ਭਾਵੇਂ ਕੋਈ ਸੁੱਕੀ ਖੂਹੀ ਆ,
ਹਾਂ ਬਿਲਕੁਲ, ਹਾਂਜੀ।
ਜੇ ਥੱਲੇ ਉਤਰਨਾ ਫਿਰ ਆਪਾਂ ਨੂੰ ਗੈਸ ਦਾ ਇਲਾਜ ਕਰਨਾ ਪਏਗਾ।
ਹੂੰ
ਅਸੀਂ ਉਹਦੇ ਵਾਸਤੇ ਯੂਨੀਵਰਸਿਟੀ ਦੇ ਵਿੱਚ ਇੱਕ ਟਰੈਕਟਰ ਨਾਲ ਚੱਲਣ ਵਾਲੀ ਮਸ਼ੀਨ ਤਿਆਰ ਕੀਤੀ ਹੈ, ਜਿਹੜੀ ਕਿ ਟਰੈਕਟਰ ਦੇ ਪਿੱਛੇ ਫਿੱਟ ਹੋ ਜਾਂਦੀ ਹੈ ਤੇ ਬੇਸਿਕਲੀ ਉਹ ਪੱਖਾ ਉਹਦੇ 'ਚ ਇੱਕ ਪੀਟੀਓ ਦੀ ਪਾਵਰ ਨਾਲ ਚੱਲਦਾ।
ਹੂੰ ਹਾਂਜੀ। ਹੂੰ
ਜਦੋਂ ਚੱਲਦਾ ਤੇ ਉਹਦੇ 'ਚ ਇੱਕ ਪਾਈਪ ਲੱਗੀ ਹੈ, ਦੂਜਾ ਪਾਈਪ ਦਾ ਸਿਰਾ ਅਸੀਂ ਖੂਹ ਦੇ ਥੱਲੇ ਤੱਕ ਲਟਕਾ ਦਿੰਦੇ ਹਾਂ।
ਹੂੰ
ਉਹ ਅੰਦਰੋਂ ਦੀ ਹਵਾ ਸਾਰੀ ਖਿੱਚ ਕੇ ਪਾਈਪ ਰਾਹੀਂ ਬਾਹਰ ਸੁੱਟ ਦਿੰਦਾ, ਜਿੰਨੀ ਜ਼ਹਿਰੀਲੀ ਗੈਸ ਹੈ।
ਹੂੰ ਹਾਂਜੀ।
ਤੇ ਉੱਪਰੋਂ ਕਿਉਂਕਿ ਖੂਹੀ ਖੁੱਲ੍ਹੀ ਹੈ, ਉਹਦੇ 'ਚੋਂ ਤਾਜ਼ੀ ਹਵਾ ਦੇ ਨਾਲ ਸਾਰੀ ਗੈਸ ਖਤਮ ਹੋ ਜਾਂਦੀ ਹੈ।
ਹੂੰ
ਪਰ ਅਸੀਂ ਇਹ ਕਹਿੰਦੇ ਹਾਂ ਵੀ ਜੇ ਇਸ ਤਰ੍ਹਾਂ ਆਪਾਂ ਚੈੱਕ ਕਰਨਾ, ਬਾਅਦ ਚੋਂ ਫਿਰ ਆਪਾਂ ਕਿੱਟ ਨਾਲ ਚੈੱਕ ਕਰ ਲੈਣਾ, ਹਾਂ ਸਮੱਸਿਆ ਹੁਣ ਹੱਲ ਹੋ ਗਈ। ਦੂਜੀ ਕੀ ਹੈ ਕਿ ਇਹ ਮਸ਼ੀਨ ਤਕਰੀਬਨ ਚਾਲੀ ਪੰਜਾਹ ਹਜ਼ਾਰ ਰੁਪਏ ਦੀ ਬਣਦੀ ਹੈ।
ਹੂੰ
ਨਾ ਹਰ ਪਿੰਡ ਦੇ ਵਿੱਚ ਸਮੱਸਿਆ ਆਉਂਦੀ ਹੈ, ਨਾ ਹਰ ਖੂਹ ਦੇ ਵਿੱਚ ਸਮੱਸਿਆ ਆਉਂਦੀ ਹੈ। ਆਉਂਦੀ ਹੈ ਤੇ ਸਿਰਫ ਬਰਸਾਤ ਦੇ ਸੀਜ਼ਨ 'ਚ, ਉਹ ਚਾਰ ਪੰਜ ਦਿਨਾਂ ਵਾਸਤੇ ਮੌਸਮ ਠੀਕ ਹੋ ਗਿਆ, ਹਵਾ ਧੁੱਪ ਦੇ ਨਾਲ ਗੈਸ ਸਾਰੀ ਆਪਣੇ ਆਪ ਬਾਹਰ ਨਿਕਲ ਗਈ।
ਆਹ।
ਆਪਾਂ ਖਰਚਾ ਕਰੀਏ, ਜਾਂ ਤਾਂ ਕਦੇ ਜਿੱਥੇ ਬਾਰ-ਬਾਰ ਸਮੱਸਿਆ ਆਉਂਦੀ ਹੈ ਪਿੰਡ 'ਚ ਲੈ ਲਈਏ, ਜਾਂ ਆਪਾਂ ਕੋਈ ਬਲਾਕ ਲੈਵਲ 'ਤੇ ਲੈ ਲਈਏ, ਆਹੀ ਇਹਦਾ ਹੱਲ ਹੈ, ਨਹੀਂ ਤੇ ਇੰਨੇ ਪੈਸੇ ਲਾਉਣ ਦੀ ਜ਼ਰੂਰਤ ਨਹੀਂ।
ਹੂੰ ਹੂੰ ਬਿਲਕੁਲ ਜੀ।
ਜਾਂ ਆਪਾਂ ਇੱਕ ਬੜਾ ਸੌਖਾ ਹੋਰ ਸੌਖਾ ਢੰਗ ਹੈਗਾ, ਹਰ ਪਿੰਡ ਸ਼ਹਿਰ ਦੇ ਵਿੱਚ ਪਾਊਡਰ ਵਾਲਾ ਕਲੀ ਚੂਨਾ ਮਿਲਦਾ, ਜਿਹੜਾ ਆਪਾਂ ਘਰਾਂ 'ਚ ਚਿੱਟਾ ਰੰਗ ਰੋਗਨ ਕਰਦੇ ਹਾਂ,
ਹਾਂਜੀ।
ਜੀ ਜੀ।
ਪੱਥਰ ਵਾਲਾ ਨਹੀਂ, ਪਾਊਡਰ ਵਾਲਾ।
ਹੂੰ ਹੂੰ
ਉਹ ਲੈਣਾ, ਕੋਈ ਦੋ ਤਿੰਨ ਕਿੱਲੋ ਵੀ ਲੈ ਲਿਆ ਬਹੁਤ ਆਪਾਂ ਨੂੰ। ਪਾਣੀ 'ਚ ਘੋਲ ਕੇ ਜਿਵੇਂ ਆਪਾਂ ਕਲੀ ਕਰਦੇ ਹਾਂ ਉਹ ਨਹੀਂ ਕੰਮ ਕਰਨਾ, ਪਾਣੀ 'ਚ ਨਹੀਂ ਘੋਲਣਾ, ਸੁੱਕਾ ਪਾਊਡਰ ਉਹਨੂੰ ਧੂੜ ਦਿਓ ਖੂਹੀ ਦੇ ਵਿੱਚ।
ਹੂੰ ਹਾਂਜੀ।
ਅੱਛਾ ਜੀ।
ਉਹ ਇਹੋ ਜਿਹਾ ਕੈਮਲ ਕੈਮੀਕਲ ਹੈ ਜਿਹੜਾ ਗੈਸ ਨੂੰ ਆਪਣੇ 'ਚ ਪੀ ਲੈਂਦਾ, ਥੋੜ੍ਹਾ ਟਾਈਮ ਲੱਗਦਾ।
ਹਾਂਜੀ।
ਆਪਾਂ ਫਿਰ ਕਿੱਟ ਨਾਲ ਚੈੱਕ ਕਰ ਸਕਦੇ ਹਾਂ ਵੀ ਸਮੱਸਿਆ ਘੱਟ ਗਈ, ਅਸੀਂ ਉਤਰ ਸਕਦੇ ਹਾਂ ਜਾਂ ਖਤਮ ਹੋ ਗਈ।
ਹੂੰ
ਜਾਂ ਇੱਕ ਹੋਰ ਹੈ ਕਿ ਆਪਾਂ ਰੱਸੇ ਦੇ ਨਾਲ ਟੇਬਲ ਫੈਨ ਲਟਕਾ ਦਈਏ, ਲੰਬੀ ਤਾਰ ਬਾਹਰ ਬੈਠੇ ਹੀ ਆਪਾਂ ਉਹਨੂੰ ਔਨ ਕਰੀਏ, ਜਦੋਂ ਟੇਬਲ ਫੈਨ ਉੱਪਰ ਨੂੰ ਹਵਾ ਮਾਰੂਗਾ ਤੇ ਉਹ ਗੈਸ ਵਾਲੀ ਹਵਾ ਹੌਲੀ ਹੌਲੀ ਉਹਦੇ 'ਚ ਘਟਦੀ ਜਾਏਗੀ।
ਹੂੰ ਹੂੰ
ਸੋ ਇਸ ਤਰ੍ਹਾਂ ਦੇ ਢੰਗ ਜਿਹੜੇ ਨੇ ਅਸੀਂ ਉਹਦੇ 'ਚ ਕਰ ਸਕਦੇ ਹਾਂ। ਪਰ ਮਸ਼ੀਨ ਵਾਲਾ ਤਾਂ ਪੱਕਾ ਢੰਗ ਹੈ, ਦਸ ਪੰਦਰਾਂ ਮਿੰਟ ਲੱਗਦੇ ਆ, ਸਮੱਸਿਆ ਬਿਲਕੁਲ ਖਤਰਨਾਕ ਬਹੁਤ ਹੈ,
ਹੂੰ ਯਾਨੀ ਹੁੰਦੀ ਇਹ ਖਤਰਨਾਕ ਹੀ ਆ ਜੀ ਮਿੱਠਾ ਸਿੰਘ ਜੀ।
ਦੇਖੋ ਗੱਲ
ਕਿਉਂਕਿ ਮੌਤ ਹੈ
ਆ ਕਈ
ਬਿਲਕੁਲ ਬਿਲਕੁਲ
ਇਹਦੇ 'ਚ, ਮੌਤ ਹੁੰਦੀ ਹੈ।
ਵਾਰ ਮਿੱਠਾ ਸਿੰਘ ਜੀ ਆਪਾਂ ਵੇਖਿਆ ਹੋਵੇਗਾ, ਜਦੋਂ ਕਿਤੇ ਜ਼ਿਆਦੇ ਸਮਾਂ ਬਰਾਂਡਾ ਵਗੈਰਾ ਨਾ ਖੋਲੀਏ ਨਾ, ਜਾਂ ਕਮਰਾ ਹੀ ਨਾ ਖੋਲੀਏ ਬਰਸਾਤਾਂ ਦੇ ਦਿਨਾਂ ਵਿੱਚ, ਜਦੋਂ ਉਹਨੂੰ ਖੋਲੀਦਾ ਨਾ ਤੇ ਅੰਦਰੋਂ ਵੇਖੋ ਕਿਸ ਤਰ੍ਹਾਂ ਦੀ ਸਮੈਲ ਜੀ ਆਉਂਦੀ ਆ, ਉਹ ਵੀ ਇੱਕ ਮੈਨੂੰ ਲੱਗਦਾ ਗੈਸ ਦਾ ਰੂਪ ਹੀ ਹੋਏਗਾ।
ਅੰਦਰੋਂ ਆਂਦੀ ਆ, ਆਂਦੀ ਆ ਸਮੈਲ ਆਉਂਦੀ ਆ। ਨਹੀਂ, ਸਿਆਣੇ ਇਹੋ ਹੀ ਕਹਿੰਦੇ ਹੁੰਦੇ ਸੀ ਵੀ ਯਕਦਮ ਨਾ ਖੋਲੋ, ਥੋੜਾ ਜਿਹਾ ਖੋਲ ਕੇ ਪਾਸੇ ਹੋ ਜਾਓ,
ਆਹ, ਮਾੜਾ ਮੋਟਾ ਹਵਾ ਲੱਗ ਲੈਣ।
ਬਿਲਕੁਲ
ਹਵਾ ਲੱਗ ਲੈਂਦੇ।
ਹਾਂਜੀ,
ਹਾਂ ਜੀ ਜੀ ਜੀ, ਬਿਲਕੁਲ।
ਬਿਲਕੁਲ ਬਿਲਕੁਲ
ਮਤਲਬ ਇਹ ਇਸ ਤਰੀਕੇ ਨਾਲ ਅਸੀਂ ਚੈੱਕ ਕਰ ਸਕਦੇ
ਕਰ ਸਕਦੇ, ਬਿਲਕੁਲ ਬਿਲਕੁਲ।
ਬਿਲਕੁਲ ਬਿਲਕੁਲ ਜੀ, ਕਿਉਂਕਿ ਇਹਦੇ ਵਿੱਚ ਇਹੀ ਹੈ ਵੀ ਆਪ ਕਾਰਬਨ ਡਾਈਆਕਸਾਈਡ ਜ਼ਹਿਰੀਲੀ ਨਹੀਂ ਹੈਗੀ, ਪਰ ਸਾਹ ਘੋਟ ਦਿੰਦੀ ਹੈ,
ਹੂੰ ਹੂੰ
ਹਾਂ।
ਇਸ ਕਰਕੇ ਮੌਤ ਹੀ ਹੁੰਦੀ ਹੈ ਇਹਦੇ 'ਚ ਆਮ ਤੌਰ ਤੇ ਬਹੁਤ ਘੱਟ ਹੈ ਜਿਹੜਾ ਕੋਈ ਬਾਹਰ ਨਿਕਲ ਆਉਂਦਾ।
ਜੀ ਜੀ ਜੀ।
ਆ ਬਿਲਕੁਲ ਜੀ।
ਅੱਛਾ ਡਾਕਟਰ ਸਾਹਿਬ, ਇੱਕ ਤੁਸੀਂ ਗੱਲ ਕੀਤੀ ਆ ਕਰੰਟ ਦੀ,
ਹੂੰ
ਹੈ ਨਾ, ਬਈ ਕਈ ਵਾਰੀ ਕੀ ਹੁੰਦਾ ਵੀ ਅਣਜਾਣੇ 'ਚ ਅਸੀਂ ਕੋਈ ਇਹੋ ਜਿਹਾ ਕੰਮ ਕਰ ਬੈਠਦੇ ਹਾਂ, ਸਾਨੂੰ ਕਰੰਟ ਪੈ ਜਾਂਦਾ, ਉਮੀਦ ਨਹੀਂ ਹੁੰਦੀ ਵੀ ਇੱਥੋਂ ਕਰੰਟ ਪਏਗਾ।
ਆ ਹੂੰ
ਇਹ ਜਿਹੜੇ ਮੋਟਰਾਂ ਤੇ ਕਰੰਟ ਹੁੰਦੇ ਆ, ਇਹਨਾਂ ਚੋਂ ਕਿਵੇਂ ਬਚਿਆ ਜਾ ਸਕਦਾ?
ਦੇਖੋ, ਜਿਹੜੇ ਬਰਸਾਤਾਂ ਦੇ ਟਾਈਮ ਦੇ ਵਿੱਚ ਕਰੰਟ ਵਾਲਾ ਡਰ ਕਾਫੀ ਵੱਧ ਜਾਂਦਾ, ਤੇ ਕਰੰਟ ਵਾਲਾ ਆਪਾਂ ਨੂੰ ਪਤਾ ਹੈ ਵੀ ਜੇ ਲੱਗਿਆ ਜਾਂ ਤਾਂ ਉਹ ਖਿੱਚ ਕੇ ਨਾਲ ਹੀ ਚਮੇੜ ਲੈਂਦਾ, ਤੇ ਜਾਂ ਫਿਰ ਝਟਕਾ ਮਾਰ ਕੇ ਦੂਰ ਸੁੱਟਦਾ, ਤੇ ਕਈ ਵਾਰੀ ਕੋਈ ਹੱਡੀ ਵਗੈਰਾ ਵੀ ਟੁੱਟ ਜਾਂਦੀ ਹੈ।
ਹੂੰ ਹੂੰ
ਤੇ ਜੇ ਉਹਨੇ ਨਾਲ ਚਮੇੜ ਲਿਆ ਫਿਰ ਤਾਂ ਉਹ ਛੱਡਦਾ ਹੀ ਨਹੀਂ।
ਹੂੰ
ਜਿਹੜੇ ਇੱਕ ਇੱਕ ਮੋਟਰ ਹੈ, ਮੋਟਰ ਆਪਣੀ ਸਾਰੀਆਂ ਬਿਜਲੀ ਵਾਲੀਆਂ ਹੀ ਨੇ, ਭਾਵੇਂ ਉਹ ਸਮਰਸੀਬਲ ਮੋਟਰ ਹੋਵੇ, ਉਹਦੇ ਸਵਿੱਚ ਨੇ, ਬੜਾ ਕੁਝ ਆ ਉਹਦੇ 'ਚ।
ਹੂੰ
ਆਮ ਤੌਰ 'ਤੇ ਕੀ ਹੈ ਕਿ ਕਈ ਜ਼ਿਮੀਂਦਾਰ ਭਰਾ ਕਰਦੇ ਨੇ ਵੀ ਕਨੈਕਸ਼ਨ ਨਹੀਂ ਸਹੀ ਤਰੀਕੇ ਨਾਲ ਲਾਉਂਦੇ।
ਹੂੰ
ਜੋੜ ਪੱਕੇ ਹੋਣ, ਫਿਊਜ਼ ਵਗੈਰਾ ਪ੍ਰੋਪਰ ਹੋਣ, ਕੁੰਡੀ ਵਾਲਾ ਕੰਮ ਨਾ ਕਰੀਏ ਵੀ ਸਿੰਗਲ ਫੇਸ ਵਾਲਾ, ਥ੍ਰੀ ਫੇਸ ਵਾਲਾ ਵੀ ਆਪਾਂ ਜੁਗਾੜ ਜਿਹਾ ਬਣਾਈਏ,
ਆ ਕਈ ਕੋ ਕਰਦੇ ਰਹੀਦਾ,
ਉਹ ਰਿਆੜ ਸਾਹਿਬ ਮੈਂ ਵੇਖਿਆ ਜੀ, ਉਹ ਕਈ ਵਾਰੀ ਤੇ ਉਹ ਟੇਪ ਨਹੀਂ ਲਾ ਕੇ ਨਾ ਉਹ ਤੇ ਟੱਲੀ ਬੰਨ ਦਿੰਦੇ ਆ, ਲਪੇਟ ਦਿੰਦੇ ਆ।
ਉਹਦੇ ਸਵਿਚ ਪ੍ਰੋਪਰ ਹੋਣ। ਬਿਲਕੁਲ ਜੀ ਬਿਲਕੁਲ।
ਫਿਰ ਉਦਾਂ ਹੀ ਡੇ ਹੁੰਦੇ ਵਲੇਟਣ ਵੀ।
ਹਾਂ
ਹਾਂ।
ਫਿਰ ਕੀ ਹੈ ਜੀ, ਕਈਆਂ ਨੇ ਕਰਦੇ ਨੇ ਵੀ ਜਿਹੜੀ ਉਹ ਖੂਹ ਵਾਲੀ ਮੋਟਰ ਵਾਲਾ ਕਮਰਾ, ਉਹ ਕੋਈ ਛੱਤ ਨਹੀਂ, ਉੱਪਰੋਂ ਮੀਂਹ ਪੈ ਰਿਹਾ, ਸਵਿੱਚਾਂ ਦੇ ਉੱਤੇ ਸਾਰੇ ਕਨੈਕਸ਼ਨਾਂ ਦੇ ਉੱਤੇ ਪਾਣੀ ਡਿੱਗ ਰਿਹਾ, ਦੀਵਾਰ ਗਿੱਲੀ ਹੈ ਜਾਂ ਲੱਕੜ ਦਾ ਗਿੱਲਾ ਫੱਟਾ ਉਹਦੇ ਤੇ ਲਾਏ ਹੋਏ ਨੇ।
ਹੂੰ
ਹੁਣ ਦੇਖੋ ਇਹੋ ਜਿਹੇ ਦੇ ਉੱਤੇ ਅਗਰ ਕੋਈ ਕਿਸੇ ਦਾ ਹੱਥ ਵੀ ਲੱਗ ਗਿਆ,
ਆ
ਹਾਂ
ਕੋਈ ਜ਼ਰੂਰੀ ਨਹੀਂ ਵੀ ਆਪਾਂ ਸਵਿਚ ਔਨ ਕਰਨ ਲੱਗੇ ਹਾਂ, ਕੋਲ ਹੀ ਹੱਥ ਲੱਗ ਗਿਆ, ਉੱਥੇ ਕਰੰਟ ਆਇਆ ਹੁੰਦਾ
ਹਾਂ, ਕੰਧਾਂ 'ਚ ਆ ਜਾਂਦਾ ਕਰੰਟ,
ਹੂੰ ਬਿਲਕੁਲ।
ਤੇ
ਹੂੰ
ਆ ਜਾਂਦਾ।
ਕਰੰਟ ਤਾਂ ਫਿਰ ਛੱਡਦਾ ਨਹੀਂ ਗਾ। ਸੋ ਇਹਦਾ ਰਿਸਕ ਫਿਰ ਖਾਸ ਤੌਰ 'ਤੇ ਸ਼ਾਮ ਦਾ ਟਾਈਮ ਜਾਂ ਰਾਤ ਦਾ ਟਾਈਮ, ਬਰਸਾਤਾਂ ਦੇ ਦਿਨਾਂ 'ਚ ਤਾਂ ਵੈਸੇ ਹਨੇਰਾ ਵੱਧ ਜਾਂਦਾ।
ਨਾ ਬਿਲਕੁਲ ਜੀ। ਹੂੰ ਹੋ ਜਾਂਦਾ ਜੀ।
ਹਾਂ,
ਸੁੱਤੇ ਪਏ ਅਚਾਨਕ ਉੱਠੇ ਵੀ ਚੱਲ ਮੋਟਰ ਚਲਾ ਦਈਏ ਤੇ ਉਹ ਹਨੇਰੇ 'ਚ ਪਤਾ ਨਹੀਂ ਲੱਗਿਆ, ਜਾ ਕੇ ਹੱਥ ਲੱਗ ਗਿਆ ਨਾਲ ਸਵਿੱਚਾਂ ਨੂੰ।
ਹੂੰ
ਸੋ ਇਹਦੇ ਵਾਸਤੇ ਇੱਕੋ ਹੀ ਹੱਲ ਹੈ, ਇੱਕ ਤਾਂ ਅਸੀਂ ਪ੍ਰੋਪਰ ਕਵਰ ਕੀਤਾ ਕੰਮ ਕਮਰੇ ਦੇ ਅੰਦਰ ਸਵਿੱਚ ਬੋਰਡ ਹੋਵੇ, ਦੂਜਾ ਸਵਿੱਚ ਸਾਰੇ ਪ੍ਰੋਪਰ ਆਪਾਂ ਬਿਜਲੀ ਮਹਿਕਮੇ ਦੇ ਜਾਂ ਕਿਸੇ ਬਿਜਲੀ ਦੇ ਮਕੈਨਿਕ ਦੀ ਸਹਾਇਤਾ ਦੇ ਨਾਲ ਪ੍ਰੋਪਰ ਸਹੀ ਤਰੀਕੇ ਨਾਲ ਕੁਆਲਿਟੀ ਵਾਲੇ ਸਵਿੱਚ ਬੋਰਡ ਵਗੈਰਾ ਸਾਰੇ ਲਗਾਈਏ ਨਾ,
ਆ ਵੀ ਸਸਤਾ ਨਾ ਵੇਖੀਏ,
ਆ ਬਿਲਕੁਲ ਜੀ, ਬਾਅਦ ਚ ਪਛਤਾਵਾਂਗੇ।
ਸਸਤਾ ਨਹੀਂ ਕਰਨਾ, ਪੂਰੀ ਕੁਆਲਿਟੀ ਵਾਲਾ, ਕਿਉਂਕਿ ਨੁਕਸਾਨ ਹੋਇਆ ਤਾਂ ਮੌਤ ਹੈ, ਫਿਰ ਜਾਂ ਤਾਂ ਮੁੱਲ ਉਹਦੇ ਨਾਲ ਮੌਤ ਨਾਲ ਕੰਪੇਅਰ ਕਰ ਲਓ, ਮੈਂ ਤਾਂ
ਹੂੰ ਹੂੰ ਹੂੰ
ਉਹ ਹੋ ਨਹੀਂ ਸਕਦਾ, ਉਹ ਹੋ ਨਹੀਂ ਸਕਦਾ।
ਇਹੀ ਕਹਿ ਸਕਦਾ।
ਆ ਬਿਲਕੁਲ ਜੀ। ਹੂੰ ਵਾਕਿਆ ਜੀ, ਇਹ ਤਾਂ ਫਿਰ ਹੁਣ ਮਿੱਠਾ ਸਿੰਘ ਜੀ ਬੜਾ ਨਹੀਂ ਨਹੀਂ ਇਹ ਕਰਨਾ ਪਊਗਾ ਜੇ ਤਾਂ ਹੀ ਹਾਦਸੇ ਤੋਂ ਬਚਾਂਗੇ, ਨਹੀਂ ਤਾਂ ਬਹੁਤ ਔਖਾ ਹੋ ਜਾਊਗਾ।
ਪੈਮਾਨਾ ਤੇ ਸਹੀ ਅਪਣਾਉਣਾ ਹੀ ਪੈਣਾ ਜੀ। ਜੀ।
ਅੱਛਾ ਡਾਕਟਰ ਸਾਹਿਬ, ਗੱਲਾਂ ਤਾਂ ਜਿਹੜੀਆਂ ਹੁਣ ਤੁਸੀਂ ਕੀਤੀਆਂ ਵਾਕਿਆ ਹੀ ਇਹ ਤੇ ਟੀਵੀ, ਰੇਡੀਓ, ਅਖਬਾਰਾਂ ਤੇ ਤੇ ਸੁਣਦੇ ਰਹੀਦਾ, ਪੜ੍ਹਦੇ ਰਹੀਦਾ ਵੀ ਇਹ ਹਾਦਸੇ ਤਾਂ ਹੋ ਹੀ ਰਹੇ ਆ। ਸੋ ਕਈ ਵਾਰ ਪਿੰਡ ਦੇ ਵਿੱਚ ਨਾ ਹੁਣ ਪੁਰਾਣੇ ਖੂਹ ਵੀ ਹੈਗੇ, ਇੱਕ ਪਿੰਡਾਂ ਦੇ ਵਿੱਚ ਖੂਹੀਆਂ ਹੁੰਦੀਆਂ ਸੀ ਤੇ ਮੰਨ ਲਓ ਕਿ ਉਹਦੇ ਵਿੱਚ ਹੁਣ ਕਿਸ ਤਰ੍ਹਾਂ ਬੰਦਾ, ਬੱਚੇ ਵੀ ਖੇਡਦੇ ਆ ਕਈ ਕੁਛ ਆ, ਹੁਣ ਤੱਕ ਖੈਰ ਕਾਫੀ ਖੂਹੀਆਂ ਜਿਹੜੀਆਂ ਬੰਦ ਹੋ ਗਈਆਂ, ਤੇ ਉਹ ਚੋਂ ਬਚਾਅ ਕਿਵੇਂ ਕਰ ਸਕਦੇ ਆ ਆਪਾਂ?
ਦੇਖੋ ਜੀ, ਇਹ ਜਿਹੜੀਆਂ ਖੂਹੀਆਂ ਹੁਣ ਹਾਲੇ ਵੀ ਪਾਣੀ ਦਿੰਦੀਆਂ, ਜਿਵੇਂ ਬੇਟ ਵਾਲਾ ਏਰੀਆ, ਦਰਿਆ ਦੇ ਏਰੀਏ ਕੋਲ ਪਾਣੀ ਉੱਚਾ ਹਾਲੇ ਹੈਗਾ, ਵੀਹ ਪੱਚੀ ਤੀਹ ਫੁੱਟ ਦੀਆਂ ਡੂੰਘੀਆਂ ਆਪਾਂ ਨੂੰ ਖੂਹੀਆਂ ਕਾਫੀ ਮਿਲ ਜਾਂਦੀਆਂ, ਤੇ ਕਈ ਹਾਲੇ ਆਪਾਂ ਪੂਰੀਆਂ ਹੀ ਨਹੀਂ ਕੀਤੀਆਂ ਕਿਉਂਕਿ ਭਾਵੇਂ ਸਮਰਸੀਬਲ ਲਾ ਲਿਆ, ਉੱਦਾਂ ਹੀ ਛੱਡੀਆਂ ਹੋਈਆਂ।
ਹੈਗੀਆਂ ਜੀ। ਹੂੰ ਹਾਂਜੀ। ਹੂੰ
ਹੁਣ ਉਹਦੇ 'ਚ ਕੀ ਹੁੰਦਾ ਵੀ ਜੇ ਮੈਂ ਦੱਸਿਆ ਕਿ ਬੱਚਿਆਂ ਦੀ ਬਾਲ ਥੱਲੇ ਡਿੱਗ ਪਈ, ਕਿਹਾ ਵੀ ਸੁੱਕੀ ਖੂਹੀ ਏ ਚੱਲ ਕੱਢ ਲਿਆਉਂਦੇ ਹਾਂ, ਝਾਤੀ ਮਾਰੀ, ਲੱਗਿਆ ਵੀ ਠੀਕ ਹੈ, ਆ ਮੱਛਰ ਹੈਗਾ, ਡੱਡੂ ਹੈਗਾ, ਇਹ ਕੋਈ ਨਿਸ਼ਾਨੀ ਨਹੀਂ ਗੀ ਗੈਸ ਦੀ।
ਹੂੰ ਹੂੰ ਹੂੰ
ਪਤਾ ਉਦੋਂ ਲੱਗਿਆ ਜਦੋਂ ਥੱਲੇ ਉਤਰਿਆ ਬੰਦਾ, ਥੱਲੇ ਰਹਿ ਗਿਆ। ਫਿਰ ਕੀ ਹੈ ਵੀ ਪੈਰ ਸਲਿੱਪ ਹੋ ਜਾਂਦਾ, ਨਿਆਣੇ ਆ, ਵੱਡੇ ਆ, ਕੋਈ ਦੇ ਸਵੇਰੇ ਵਾਲਾ ਟਾਈਮ ਹੈ, ਪੈਰ ਸਲਿੱਪ ਕੀਤਾ, ਥੱਲੇ ਡਿੱਗ ਪਿਆ ਤੀਹ ਫੁੱਟੀ ਤੇ, ਤੇ ਜਿਹੜਾ ਥੱਲੇ ਇੰਨੀ ਉੱਚੋਂ ਡਿੱਗੂਗਾ ਉਹ ਸੱਟ ਫੇਟ ਲੱਗਣੀ ਹੈ।
ਹੂੰ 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 ਆ
ਇਹੋ ਜਿਹੇ ਕੇਸ ਵੀ ਦੇਖਿਆ ਵੀ ਬੈਕਬੋਨ ਦੇ ਉੱਤੇ ਸੱਟ ਲੱਗੀ, ਅਧਰੰਗ ਹੋ ਗਿਆ।
ਹੂੰ
ਜਾਨਵਰ ਡਿੱਗ ਪੈਂਦੇ ਕਈ ਵਾਰੀ, ਤੇ ਜੇ ਆਪਾਂ ਉੱਤੇ ਕੋਈ ਲੋਹੇ ਦਾ ਜੰਗਲਾ ਲਾ ਕੇ ਉਹਨੂੰ ਬੰਦ ਕਰ ਦਈਏ ਉਹਦਾ ਮੂੰਹ, ਜਾਂ ਸਾਈਡਾਂ ਤੋਂ ਉੱਚਾ ਕਰ ਦਈਏ, ਤੇ ਫਿਰ ਆਹ ਆਪਾਂ ਜਿਹੜਾ ਡਰ ਹੈ ਇਹ ਵੀ ਖਤਮ ਕਰ ਸਕਦੇ ਹਾਂ।
ਹੂੰ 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 ਆ ਵੇਖੋ ਜੀ, ਉਹ ਬੋਰਵੈਲ ਦੇ ਵਿੱਚ ਤੇ ਆਉਂਦੀਆਂ ਰਹਿੰਦੀਆਂ ਗੱਲਾਂ, ਉਹ ਵੀ ਇੱਕ ਖੂਹੀ ਹੋਈ ਆ ਵਿੱਚ ਡਿੱਗ ਗਿਆ ਬੰਦਾ।
ਜੀ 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 ਹਾਂ, ਬਿਲਕੁਲ ਬਿਲਕੁਲ
ਆ ਹੂੰ
ਦੇਖੋ, ਮੀਂਹ ਪਏ ਦੇ ਉੱਤੇ ਜਦੋਂ ਮਿੱਟੀ ਗਿੱਲੀ ਹੋਣੀ ਹੈ, ਪੈਰ ਵੀ ਸਲਿੱਪ ਹੋ ਸਕਦਾ। ਤੁਸੀਂ ਜਿੰਨਾ ਮਰਜ਼ੀ ਧਿਆਨ ਨਾਲ ਨੇੜਿਓਂ ਦੀ ਲੰਘਦੇ ਹੋਵੋ, ਫਿਰ ਵੀ ਪੈਰ ਸਲਿੱਪ ਕਰਕੇ ਡਿੱਗ ਸਕਦੇ ਹੋ।
ਆ ਹਾਂ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਜੀ, ਬਿਲਕੁਲ, ਬਚਾਅ 'ਚ ਹੀ ਬਚਾਅ ਆ, ਬਚਾਅ।
ਆ ਬਚਾ ਜੀ ਬਚਾ ਲੱਗਦਾ ਕਿ ਹਾਂ
ਡਾਕਟਰ ਸਾਹਿਬ, ਰੱਬ ਨਾ ਕਰੇ ਕੋਈ ਇਦਾਂ ਦਾ ਹਾਦਸਾ ਹੋਵੇ, ਅਸੀਂ ਤੇ ਹੱਥ ਜੋੜ ਸਕਦੇ ਹਾਂ, ਪਰ ਹੱਥ ਜੋੜਨ ਨਾਲ ਇਕੱਲਾ ਕੰਮ ਨਹੀਂ ਬਣਦਾ, ਇਹਤਿਆਤ ਵਰਤਣੀ ਬਹੁਤ ਲਾਜ਼ਮੀ ਆ।
ਨਹੀਂ ਕਰਨਾ
ਤੁਸੀਂ ਨੁਕਤੇ ਵੀ ਕਾਫੀ ਦੱਸੇ ਆ, ਪਰ ਰੱਬ ਨਾ ਕਰੇ ਕੋਈ ਹੋਵੇ, ਜੇ ਕਿਤੇ ਕੋਈ ਹਾਦਸਾ ਹੋ ਜੇ, ਹੈ ਨਾ, ਕੋਈ ਮਾਲੀ ਸਹਾਇਤਾ, ਕੋਈ ਇਹਦੀ ਸਕੀਮ ਹੈ ਸਰਕਾਰ ਦੀ ਜਾਂ ਮਹਿਕਮੇ ਦੀ?
ਬਿਲਕੁਲ ਜੀ, ਬਿਲਕੁਲ। ਦੇਖੋ, ਉੱਨੀ ਸੌ ਚੁਰਾਸੀ ਤੋਂ ਸਰਕਾਰ ਨੇ ਇੱਕ ਸਕੀਮ ਬਣਾਈ ਸੀ ਮਾਲੀ ਸਹਾਇਤਾ ਦੇਣ ਵਾਸਤੇ, ਜਿਹਦਾ ਸੰਚਾਲਨ ਉਹਨਾਂ ਨੇ ਪੰਜਾਬ ਮੰਡੀ ਬੋਰਡ ਨੂੰ ਦਿੱਤਾ ਹੋਇਆ। ਉਹਦੇ 'ਚ ਚਾਹੇ ਕੋਈ ਕਿਸਾਨ ਆਪ ਹੈ, ਚਾਹੇ ਉਹਦੇ ਘਰ ਦਾ ਮੈਂਬਰ ਹੈ, ਚਾਹੇ ਕੋਈ ਪੱਕਾ ਕੰਮ ਹੈ, ਚਾਹੇ ਕੋਈ ਮੰਡੀ ਦੇ ਵਿੱਚ ਕੰਮ ਕਰਨ ਵਾਲਾ ਕੰਮ ਹੈ, ਕਿਸੇ ਨੂੰ ਉਹਦਾ ਮੈਂਬਰਸ਼ਿਪ ਲੈਣ ਦੀ ਜ਼ਰੂਰਤ ਨਹੀਂ, ਕਿਸੇ ਨੂੰ ਉਹਦੀ ਪਾਲਿਸੀ ਵਾਕਨ ਪੈਸੇ ਦੇਣ ਦੀ ਜ਼ਰੂਰਤ ਨਹੀਂ, ਸਾਰੇ ਹੀ ਉਹਦਾ ਫਾਇਦਾ ਉਠਾ ਸਕਦੇ ਆ। ਹਾਦਸਾ ਹੋ ਜਾਵੇ ਖੇਤੀ ਨਾਲ ਸੰਬੰਧਿਤ, ਖੇਤੀ ਨਾਲ ਸੰਬੰਧਿਤ ਸਿਰਫ, ਭਾਵੇਂ ਖੇਤ 'ਚ, ਭਾਵੇਂ ਫਾਰਮ ਹਾਊਸ 'ਤੇ, ਚਾਹੇ ਸੜਕ 'ਤੇ ਜਾਂਦੇ ਆਂਦੇ ਢੋਆ ਢੋਆਈ ਕਰਦੇ ਖੇਤੀ ਦਾ ਸਮਾਨ, ਚਾਹੇ ਮੰਡੀ ਦੇ ਵਿੱਚ, ਸਾਰੇ ਹਾਦਸੇ ਮਸ਼ੀਨ ਦਾ, ਟਰੈਕਟਰ ਦਾ, ਥ੍ਰੈਸ਼ਰ ਦਾ, ਰੋਟਾਵੇਟਰ ਦਾ, ਚਾਹੇ ਖੂਹਾਂ ਦਾ, ਚਾਹੇ ਅਸਮਾਨੀ ਬਿਜਲੀ ਡਿੱਗ ਕੇ ਹੋ ਗਿਆ, ਕਿਸੇ ਵੀ ਤਰ੍ਹਾਂ ਦਾ ਹਾਦਸਾ ਪਰ ਖੇਤੀ ਨਾਲ ਸੰਬੰਧਿਤ ਆ, ਅਗਰ ਕੋਈ ਵੀ ਮੌਤ ਹੁੰਦੀ ਹੈ ਜਾਂ ਸੱਟ ਫੇਟ ਲੱਗਦੀ ਹੈ, ਤੇ ਉਹਦੇ ਵਾਸਤੇ ਸਕੀਮ ਹੈ ਵੀ ਨੇੜੇ ਦੇ ਮੰਡੀ ਦੇ ਦਫ਼ਤਰ 'ਚ ਜਾਓ, ਜਾ ਕੇ ਉੱਥੇ ਇਤਲਾਹ ਦਿਓ, ਇਤਲਾਹ ਦੇ ਕੇ ਉਹਨਾਂ ਦੇ ਕੋਲ ਫਾਰਮ ਲੈ ਲਓ। ਫਾਰਮ ਕਿਵੇਂ ਭਰਨਾ ਹੈ, ਕੀ ਕਾਗਜ਼ ਨੱਥੀ ਕਰਨੇ ਆ, ਕੀ ਤਸਦੀਕ ਕਰਾਉਣੇ ਆ, ਸਮਝ ਕੇ ਆਪਾਂ ਉਹਨਾਂ ਦੇ ਕੋਲ ਕਾਗਜ਼ ਉਹ ਜਮ੍ਹਾਂ ਕਰਾ ਦੇਣੇ, ਬਾਕੀ ਆਪਣਾ ਕੰਮ
ਜਮ੍ਹਾਂ ਕਰਾ ਦਈਏ ਤੇ ਤੁਹਾਨੂੰ
ਆ
ਖਤਮ,
ਤੁਹਾਨੂੰ ਜਿਹੜੀ ਸਹਾਇਤਾ ਹੈ ਉਹ
ਉਹ ਮਿਲ ਜਾਏਗੀ।
ਉਹ ਮਿਲ ਸਕਦੀ
ਮਿਲ ਜਾਏਗੀ।
ਬਿਲਕੁਲ
ਚਲੋ ਦੇਖੋ, ਅਸੀਂ ਤੇ ਇਹੋ ਹੀ ਚਾਹੁੰਦੇ ਹਾਂ ਵੀ ਹਾਦਸੇ ਨਹੀਂ ਹੋਣੇ
ਹੂੰ ਨਾ ਹੀ ਹੁਣ।
ਨਾ
ਚਾਹੀਦੇ।
ਹਾਂ
ਤੇ ਜਿਵੇਂ ਜੇ ਬਰਸਾਤਾਂ ਦੀ ਗੱਲ ਚੱਲੀ ਆ ਤੇ ਮੌਸਮ ਦੀ ਵੀ ਕਰ ਲਈਏ ਫਿਰ।
ਹੂੰ ਕਰ ਲਈਏ ਜੀ, ਆਇਆ ਲੱਗਦਾ। ਹਾਂ ਸੁਣਾਓ ਜੀ।
ਆ ਤਾਪਮਾਨ ਜਿਹੜਾ ਜੀ ਇਹ ਪਿਛਲੇ ਚੌਵੀ ਘੰਟਿਆਂ 'ਚ ਜਲੰਧਰ ਵੱਧ ਤੋਂ ਵੱਧ ਅਠਾਈ ਦਸ਼ਮਲਵ ਤਿੰਨ ਡਿਗਰੀ ਸੈਲਸੀਅਸ ਰਿਹਾ ਤੇ ਵੱਧ ਤੋਂ ਘੱਟ ਤੋਂ ਘੱਟ ਛੱਬੀ ਦਸ਼ਮਲਵ ਅੱਠ।
ਗੁਰਦਾਸਪੁਰ 'ਚ ਇਕੱਤੀ ਦਸ਼ਮਲਵ ਪੰਜ ਤੇ ਛੱਬੀ ਡਿਗਰੀ ਸੈਲਸੀਅਸ, ਫਿਰੋਜ਼ਪੁਰ 'ਚ ਇਕੱਤੀ ਦਸ਼ਮਲਵ ਨੌਂ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ ਸਤਾਈ ਦਸ਼ਮਲਵ ਚਾਰ, ਪਟਿਆਲਾ ਤੀਹ ਡਿਗਰੀ ਸੈਲਸੀਅਸ ਵੱਧ ਤੋਂ ਵੱਧ ਤੇ ਘੱਟ ਤੋਂ ਘੱਟ ਛੱਬੀ ਦਸ਼ਮਲਵ ਸੱਤ, ਅੰਮ੍ਰਿਤਸਰ 'ਚ ਇਕੱਤੀ ਦਸ਼ਮਲਵ ਛੇ ਤੇ ਛੱਬੀ ਦਸ਼ਮਲਵ ਸੱਤ ਡਿਗਰੀ ਸੈਲਸੀਅਸ ਤੇ ਬਠਿੰਡਾ 'ਚ ਵੱਧ ਤੋਂ ਵੱਧ ਬੱਤੀ ਤੇ ਘੱਟ ਤੋਂ ਘੱਟ ਛੱਬੀ ਦਸ਼ਮਲਵ ਚਾਰ ਡਿਗਰੀ ਸੈਲਸੀਅਸ ਜਿਹੜਾ ਤਾਪਮਾਨ ਰਿਹਾ। ਤੇ ਮੌਸਮ ਦੇ ਬਾਰੇ ਜਿਹੜੀ ਇਹਨਾਂ ਨੇ ਖਬਰ ਘੱਲੀ ਆ, ਆਂਦੇ ਆਉਣ ਵਾਲੇ ਚੌਵੀ ਘੰਟਿਆਂ 'ਚ ਹਲਕੀ ਤੋਂ ਦਰਮਿਆਨੀ ਬਾਰਿਸ਼ ਪੈਣ ਦੀ ਸੰਭਾਵਨਾ ਹੈ, ਪਰ ਆਉਣ ਵਾਲੇ ਚਾਰ ਪੰਜ ਦਿਨਾਂ 'ਚ ਭਾਰੀ ਬਾਰਿਸ਼ ਪਈ ਆ।
ਹੂੰ ਹੋ ਸਕਦੀ ਆ। ਹੂੰ
ਕਿਸਾਨ ਵੀਰੋ ਤੇ ਭੈਣੋ, ਤੁਸੀਂ ਜੇ ਕੋਈ ਸਾਨੂੰ ਸਾਡੇ ਪ੍ਰੋਗਰਾਮ ਦੇ ਸੰਬੰਧ 'ਚ ਕਿਸੇ ਵੀ ਤਰ੍ਹਾਂ ਦਾ ਸੁਝਾਅ ਦੇਣਾ ਚਾਹੁੰਦੇ ਹੋ, ਸਾਨੂੰ ਤੁਸੀਂ ਖਤ ਲਿਖ ਸਕਦੇ ਆ, ਸਾਨੂੰ ਤੁਸੀਂ ਈਮੇਲ ਵੀ ਕਰ ਸਕਦੇ ਆ। ਖਤ ਲਿਖਣ ਲਈ ਸਾਡਾ ਪਤਾ ਇਸ ਤਰ੍ਹਾਂ ਹੈ: ਪ੍ਰੋਗਰਾਮ Mera Pind Mere Khet, DDPunjabi, Doordarshan ਕੇਂਦਰ, ਭਗਵਾਨ ਮਹਾਵੀਰ ਮਾਰਗ, ਜਲੰਧਰ, ਪਿੰਨ ਕੋਡ ਇੱਕ ਚਾਰ ਚਾਰ ਸਿਫਰ ਸਿਫਰ ਇੱਕ ਤੇ ਸਾਡਾ ਈਮੇਲ ਐਡਰੈਸ ਹੈ D D Punjabi Jalandhar at Gmail dot com. ਕਿਸਾਨ ਵੀਰੋ ਤੇ ਭੈਣੋ, ਹੱਸਦੇ ਰਹੋ, ਵਸਦੇ ਰਹੋ, ਕੰਮ ਕਰੋ, ਮਿਹਨਤ ਕਰੋ। ਪਰ ਡਾਕਟਰ ਸਾਹਿਬ ਨੇ ਬਹੁਤ ਸੋਹਣੇ ਨੁਕਤੇ ਦੱਸੇ ਆ, ਕਿਉਂਕਿ ਸਾਨੂੰ ਬਰਸਾਤਾਂ ਦੇ ਵਿੱਚ ਖੇਤਾਂ 'ਚ ਜਾਣ ਦੀ ਲੋੜ ਪੈਂਦੀ ਹੈ, ਕਈ ਵਾਰੀ ਖੂਹ 'ਚ ਉਤਰਨ ਦੀ ਲੋੜ ਪੈਂਦੀ ਹੈ, ਪਰ ਚੈੱਕ ਕਰ ਲਓ ਵੀ ਕਿਤੇ ਕੋਈ ਗੈਸ ਤੇ ਨਹੀਂ। ਆਪਣਾ ਤੇ ਆਪਣੇ ਪਰਿਵਾਰ ਦਾ ਧਿਆਨ ਰੱਖੋ, ਵੇਖਦੇ ਰਹੋ ਤੇ ਸਬਸਕ੍ਰਾਈਬ ਕਰੋ DDPunjabi. ਹੁਣ ਸਾਨੂੰ ਇਜਾਜ਼ਤ ਦਿਓ ਡਾਕਟਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਤੇ ਜੈ ਹਿੰਦ ਜੀ।
ਜੈ ਹਿੰਦ ਜੀ।
ਜੈ ਹਿੰਦ ਜੀ, ਜੈ ਹਿੰਦ।